ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ Punjabi Radio USA ਦੇ ਨਾਲ ਤੇ ਮੈਂ ਹਾਂ ਪ੍ਰਵੀਨ ਸ਼ਰਮਾ, ਲੈ ਕੇ ਹਾਜ਼ਰ ਹਾਂ ਪ੍ਰੋਗਰਾਮ Khabar Te Nazar. Khabar Te Nazar ਪ੍ਰੋਗਰਾਮ ਦੇ ਵਿੱਚ ਕਈ ਅਹਿਮ ਤੇ ਕਈ ਖਾਸ ਖਬਰਾਂ ਨੂੰ ਲੈ ਕੇ ਚਰਚਾ ਕਰਨ ਦੇ ਲਈ ਜੁੜ ਚੁੱਕੇ ਨੇ ਪੰਜਾਬ ਤੋਂ ਸੀਨੀਅਰ ਪੱਤਰਕਾਰ ਦੀਪਕ ਸ਼ਰਮਾ ਚਨਾਰਥਲ ਜੀ। ਸ਼ਰਮਾ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ Punjabi Radio USA ਤੇ।
ਸਤਿ ਸ਼੍ਰੀ ਅਕਾਲ ਪ੍ਰਵੀਨ ਜੀ, ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਪ੍ਰੋਗਰਾਮ ਦੇ ਵਿੱਚ ਅੱਗੇ ਵਧਣ ਤੋਂ ਪਹਿਲਾਂ ਧੰਨਵਾਦ ਕਰਦੇ ਚਲੀਏ ਸਪਾਂਸਰਸ ਦਾ, ਜਿਹੜੇ ਜ਼ਰੀਆ ਬਣਦੇ ਨੇ ਇਹਨਾਂ ਪ੍ਰੋਗਰਾਮਾਂ ਨੂੰ ਤੁਹਾਡੇ ਤੱਕ ਪਹੁੰਚਾਉਣ ਦੇ ਲਈ। ਖਾਲਸਾ ਇੰਸ਼ੋਰੈਂਸ ਏਜੰਸੀ ਵਾਲੇ, ਜਿਨ੍ਹਾਂ ਤੋਂ ਤੁਸੀਂ ਹਰ ਤਰੀਕੇ ਦੀ ਇੰਸ਼ੋਰੈਂਸ ਲੈ ਸਕਦੇ ਹੋ। ਇੰਸ਼ੋਰੈਂਸ ਬਾਰੇ ਪਤਾ ਕਰਨ ਦੇ ਲਈ ਇਹਨਾਂ ਦਾ ਨੰਬਰ ਹੈ ਚਾਰ ਸੌ ਅੱਠ ਦੋ ਸੌ ਬਹੱਤਰ ਬਵੰਜਾ ਸੌ ਪੱਚੀ ਸੌ, ਮਾਫ ਕਰਨਾ। ਇਹ ਉੱਨੀ ਸੌ ਬਾਨਵੇਂ ਤੋਂ ਲਗਾਤਾਰ ਇੰਸ਼ੋਰੈਂਸ ਬਿਜ਼ਨਸ ਦੇ ਵਿੱਚ ਸ਼ਾਨਦਾਰ ਸੇਵਾਵਾਂ ਦੇ ਰਹੇ ਨੇ ਤੇ ਅਮਰੀਕਾ ਭਰ ਦੇ ਵਿੱਚ ਇੰਸ਼ੋਰੈਂਸ ਕਰਦੇ ਨੇ। ਓਬਾਮਾ ਕੇਅਰ, ਮੈਡੀਕੇਅਰ ਜਾਂ ਫਿਰ ਕਵਰਡ ਕੈਲੀਫੋਰਨੀਆ ਬਾਬਤ ਪਾਲਿਸੀ ਕਰਵਾਉਣ ਦੇ ਲਈ, ਸਲਾਹ ਲੈਣ ਦੇ ਲਈ ਅੱਜ ਕਾਲ ਕਰੋ ਚਾਰ ਸੌ ਅੱਠ ਦੋ ਸੌ ਬਹੱਤਰ ਪੱਚੀ ਸੌ ਤੇ। ਟਰਕੀਆਨਾ ਇਮੀਗ੍ਰੇਸ਼ਨ ਲਾ ਫਰਮ ਵਾਲੇ ਜੇ ਟਰਕੀਆਣਾ, ਅਟਾਰਨੀ ਟਰਕੀਆਣਾ ਦੇ ਨਾਲ ਤੁਸੀਂ ਯੂਐਸ ਇਮੀਗ੍ਰੇਸ਼ਨ ਬਾਬਤ ਕੋਈ ਵੀ ਸਲਾਹ ਕਰਨੀ ਹੈ, ਕੋਈ ਵੀ ਸਵਾਲ ਪੁੱਛਣਾ ਤੇ ਇਹਨਾਂ ਦਾ ਨੰਬਰ ਹੈ ਚਾਰ ਇੱਕ ਪੰਜ ਨੌ ਜ਼ੀਰੋ ਨੌ ਜ਼ੀਰੋ ਪੰਜ ਜ਼ੀਰੋ ਤਿੰਨ। ਗੁਰਦੀਪ ਸਿੰਘ ਬਿਰਦੀ ਕਲੋਵਿਸ, ਮਨਦੀਪ ਸਿੰਘ, ਸੰਦੀਪ ਕੌਰ ਸੈਨ ਹੋਜ਼ੇ, ਅਮਰੀਕ ਸਿੰਘ ਅਟਵਾਲ, ਜਰਨੈਲ ਸਿੰਘ ਯੂਬਾ ਸਿਟੀ, ਗੁਰਨਾਮ ਸਿੰਘ ਐਂਟੀਲੋਪ ਤੇ ਜਰਨੈਲ ਸਿੰਘ ਸਿਆਟਲ ਤੋਂ। ਇਹਨਾਂ ਸਾਰੇ ਹੀ ਸਪਾਂਸਰਸ ਦਾ ਬਹੁਤ-ਬਹੁਤ ਧੰਨਵਾਦ। ਤੇ ਜੇਕਰ ਤੁਸੀਂ ਵੀ Punjabi Radio USA ਦੇ ਇਹਨਾਂ ਪ੍ਰੋਗਰਾਮਾਂ ਨੂੰ ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਸਟੂਡੀਓ ਦਾ ਨੰਬਰ ਹੈ ਚਾਰ ਸੌ ਅੱਠ ਦੋ ਸੌ ਬਹੱਤਰ ਬਵੰਜਾ ਸੌ। ਅੱਜ ਦਾ ਇਹ Khabar Te Nazar ਪ੍ਰੋਗਰਾਮ ਸਾਲ ਵੀਹ ਸੌ ਪੱਚੀ ਦੀ ਬਾਈ ਜੁਲਾਈ ਦਾ ਪ੍ਰੋਗਰਾਮ ਹੈ ਤੇ ਦਿਨ ਅੱਜ ਮੰਗਲਵਾਰ ਹੈ। ਖਬਰਾਂ ਦੀ ਸ਼ੁਰੂਆਤ ਕਰੀਏ ਸ਼ਰਮਾ ਜੀ ਤੇਜਾ ਸਿੰਘ ਸਮੁੰਦਰੀ ਹਾਲ ਤੋਂ। ਇਹ ਜਿਹੜੇ ਲੋਕ ਪੰਜਾਬ ਦੀ ਪੋਲਿਟਿਕਸ ਤੋਂ ਵਾਕਿਫ ਨੇ ਜਾਂ Akali Dal ਦੀ ਪੋਲਿਟਿਕਸ ਤੋਂ ਵਾਕਿਫ ਨੇ ਜਾਂ ਕਿਸੇ ਵੀ ਤਰੀਕੇ ਨਾਲ ਪੰਥਕ ਸਿਆਸਤ ਦੇ ਨਾਲ ਉਹ ਜੁੜੇ ਰਹੇ ਨੇ ਜਾਂ ਉਹਦੇ ਤੋਂ ਵਾਕਿਫ ਨੇ, ਉਹਨਾਂ ਨੂੰ ਪਤਾ ਕਿ ਤੇਜਾ ਸਿੰਘ ਸਮੁੰਦਰੀ ਹਾਲ ਦੀ ਮਹੱਤਤਾ ਕੀ ਹੈ, ਇਤਿਹਾਸਕ ਮਹੱਤਤਾ ਕੀ ਹੈ ਤੇ ਪੋਲੀਟੀਕਲ ਮਹੱਤਤਾ ਕੀ ਹੈ। ਹੁਣ ਇਸੇ ਹਾਲ ਨੂੰ ਲੈ ਕੇ ਨਵਾਂ Akali Dal ਤੇ ਪੁਰਾਣਾ Akali Dal ਆ ਇੱਕ ਦੂਜੇ ਦੇ ਆਹਮੋ ਸਾਹਮਣੇ ਖੜੇ ਨੇ ਜੀ।
ਬਿਲਕੁਲ ਪ੍ਰਵੀਨ ਜੀ, ਪੰਜ ਮੈਂਬਰੀ ਕਮੇਟੀ ਜਿਹੜੀ ਕਿਸੇ ਸਮੇਂ ਸੱਤ ਮੈਂਬਰੀ ਬਣੀ ਸੀ ਜਦੋਂ ਦੋ ਦਸੰਬਰ ਨੂੰ ਫੈਸਲੇ ਸੁਣਾਏ ਗਏ ਸੀ, ਉਸ ਦੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਔਰ ਕਿਰਪਾਲ ਸਿੰਘ ਬਡੂੰਗਰ ਆਪਣੇ ਆਪ ਨੂੰ ਕਿਨਾਰੇ ਕਰ ਗਏ ਸੀ, ਜਿਸ ਤੋਂ ਬਾਅਦ ਪੰਜ ਮੈਂਬਰੀ ਕਮੇਟੀ ਰਹਿ ਗਈ ਸੀ।
ਜੀ ਹਾਂਜੀ, ਜੀ।
ਤੇ ਫਿਰ ਉਹ ਪੰਜ ਮੈਂਬਰੀ ਕਮੇਟੀ ਕਹਿੰਦੀ ਕਿ ਅਸੀਂ ਅਕਾਲ ਤਖਤ ਸਾਹਿਬ ਦੇ ਹੁਕਮਾਂ ਅਨੁਸਾਰ ਜੀ ਭਰਤੀ ਪ੍ਰਕਿਰਿਆ ਚਲਾਈ ਆ ਤੇ ਉਸ ਤੋਂ ਬਾਅਦ ਅਸੀਂ ਹੁਣ ਮਤਲਬ ਕਿ ਡੈਲੀਗੇਟ ਚੁਣਨ ਦੀ ਪ੍ਰਕਿਰਿਆ ਬਲਾਕ ਪੱਧਰ, ਜ਼ਿਲ੍ਹਾ ਪੱਧਰ ਤੇ ਫਿਰ ਤੋਂ ਸਟੇਟ ਪੱਧਰ ਦੇ ਉਹ ਪ੍ਰਕਿਰਿਆ ਆਰੰਭ ਹੋ ਗਈ ਆ।
ਹੂੰ ਹੂੰ ਜੀ।
ਤੇ ਉਹਨਾਂ ਨੇ ਤਰੀਕ ਐਲਾਨ ਦਿੱਤੀ ਆ ਆਮ ਇਜਲਾਸ ਦੀ ਗਿਆਰਾਂ ਅਗਸਤ।
ਠੀਕ ਹੈ ਜੀ।
ਮਤਲਬ ਗਿਆਰਾਂ ਅਗਸਤ ਨੂੰ ਇੱਕ ਨਵਾਂ Akali Dal ਹੋਰ ਪੈਦਾ ਹੋ ਜਾਣਾ।
ਹੂੰ
ਤੇ ਉਸ Akali Dal ਦੇ ਇਸ ਇਜਲਾਸ ਦੇ ਲਈ ਜਿਹਦੇ ਵਿੱਚ ਪ੍ਰਧਾਨ ਜਾਂ ਹੋਰ ਅਹੁਦੇਦਾਰ ਵੀ ਚੁਣੇ ਜਾ ਸਕਦੇ, ਪ੍ਰਧਾਨ ਚੁਣਿਆ ਜਾਣਾ ਤਾਂ ਤੈਅ ਹੀ ਆ। ਉਸ ਤੋਂ ਬਾਅਦ ਉਹ ਵੀ ਹੋ ਸਕਦਾ ਉਸੇ ਤਰ੍ਹਾਂ ਕਿ ਪ੍ਰਧਾਨ ਨੂੰ ਸਾਰੇ ਅਧਿਕਾਰ ਦਿੱਤੇ ਜਾਂ ਉੱਥੇ ਹੀ ਬਾਕੀ ਮੈਂਬਰ ਚੁਣਦੇ ਨੇ, ਇਹ ਦੇਖਣ ਵਾਲੀ ਗੱਲ ਹੋਊਗੀ।
ਹੂੰ ਹੂੰ
ਪਰ ਡੈਲੀਗੇਟਾਂ ਦੀ ਪ੍ਰਕਿਰਿਆ ਉਹ ਬੜੇ ਸੰਵਿਧਾਨਕ ਵਿਧਾਨਕ ਤਰੀਕੇ ਨਾਲ ਕਰ ਰਹੇ ਨੇ, ਇਸ ਲਈ ਸਾਰੀ ਦੀ ਨਜ਼ਰਾਂ ਉਹਨਾਂ ਤੇ ਹੈਗੀਆਂ ਹੁਣ ਸਵਾਲ ਆਉਂਦਾ ਕਿ ਗਿਆਰਾਂ ਤਰੀਕ ਦੇ ਆਮ ਇਜਲਾਸ ਤਾਂ ਉਹਨਾਂ ਨੇ ਰੱਖ ਲਿਆ, ਉਹ ਇਜਲਾਸ ਰੱਖਿਆ ਤੇਜਾ ਸਿੰਘ ਸਮੁੰਦਰੀ ਹਾਲ 'ਚ।
ਜੀ। ਠੀਕ ਹੈ ਜੀ।
ਤੇਜਾ ਸਿੰਘ ਸਮੁੰਦਰੀ ਹਾਲ 'ਚ ਲੰਘੇ ਦਿਨੀ ਸੁਖਬੀਰ ਸਿੰਘ ਬਾਦਲ ਦੀ ਚੋਣ ਵੀ ਹੋ ਕੇ ਹਟੀ ਹੈ। ਇੱਥੋਂ ਵੱਡੇ ਵੱਡੇ SGPC ਦੇ ਪ੍ਰਧਾਨ ਤੇ ਵੱਡੇ ਵੱਡੇ ਫੈਸਲੇ ਇਸ ਹਾਲ 'ਚ ਹੁੰਦੇ ਰਹੇ।
ਹਾਲ 'ਚ ਹੋਏ। ਹੂੰ
ਸੋ ਇਸ ਲਈ ਬਿਲਕੁਲ ਤੁਸੀਂ ਦਰੁਸਤ ਫਰਮਾਇਆ ਕਿ ਇਹਦੀ ਮਹੱਤਤਾ ਬਹੁਤ ਹੈ। ਪਰ ਹੁਣ ਗਿਆਰਾਂ ਅਗਸਤ ਨੂੰ ਜੇ ਪੰਜ ਮੈਂਬਰੀ ਕਮੇਟੀ ਇੱਥੇ ਇਜਲਾਸ ਕਰਦੀ ਆ, ਕੀ ਉਹਨਾਂ ਨੂੰ ਇਸ ਗੱਲ ਦੀ ਇਜਾਜ਼ਤ ਮਿਲ ਗਈ ਆ
ਹੂੰ ਹੂੰ ਹੂੰ
ਜਾਂ ਉਹਨਾਂ ਨੇ ਇਜਾਜ਼ਤ ਲੈਣੀ ਆ ਜਾਂ ਉਹਨਾਂ ਨੇ ਇਜਾਜ਼ਤ ਨਹੀਂ ਲੈਣੀ? ਕਿਉਂਕਿ ਜੋ ਜਾਣਕਾਰੀ ਮੇਰੇ ਕੋਲ ਸੀ ਉਹਦੇ ਅਨੁਸਾਰ ਅਜੇ ਤੱਕ ਉਹ ਅਧਿਕਾਰਕ ਤੌਰ ਤੇ SGPC ਕੋਲ ਕੋਈ ਪੱਤਰ ਲੈ ਕੇ ਨਹੀਂ ਗਏ ਇਹਦੇ ਲਈ,
ਜੀ।
ਤੇ ਪਰ ਤਰੀਕ ਤੇ ਸਥਾਨ ਉਹਨਾਂ ਨੇ ਐਲਾਨ ਦਿੱਤਾ।
ਹੂੰ
ਪਤਾ ਲੱਗ ਰਿਹਾ ਕਿ SGPC ਵੀ ਇਸ ਨੂੰ ਲੈ ਕੇ ਦੁਵਿਧਾ ਚ ਹੈ।
ਹੂੰ ਹੂੰ
ਤੇ ਵੈਸੇ ਤਾਂ ਉਹ ਇਸ ਲਈ ਅਜੇ ਬੇਫਿਕਰ ਜੀ ਦਿਖਾ ਰਹੀ ਹੈ ਕਿ ਸਾਡੇ ਕੋਲ ਕਿਹੜਾ ਕੋਈ ਚਿੱਠੀ ਪੱਤਰ ਆਇਆ ਜੀ।
ਹੂੰ
ਹੋ ਸਕਦਾ ਕੱਲ ਦੇਰ ਰਾਤ ਜਾਂ ਅੱਜ ਭਲਕ ਤੱਕ ਕੋਈ ਸੁਨੇਹਾ ਉਹਨਾਂ ਕੋਲ ਪਹੁੰਚ ਜਾਵੇ।
ਹੂੰ ਹੂੰ
ਸੋ ਤਿਆਰੀ ਹੈ ਸ਼ਾਇਦ ਪੰਜ ਮੈਂਬਰੀ ਕਮੇਟੀ ਕਿ ਅਸੀਂ ਚਿੱਠੀ ਦਵਾਂਗੇ, ਮਨਜ਼ੂਰੀ ਲਵਾਂਗੇ, ਪੂਰੀ ਪ੍ਰਕਿਰਿਆ 'ਚ ਪਵਾਂਗੇ।
ਹੂੰ ਹੂੰ
ਕੀ ਇਹ ਸਮਾਗਮ ਉਲੀਕ ਸਕਦੇ ਨੇ ਉੱਥੇ?
ਹੂੰ
ਕੀ ਉਸ ਨੂੰ ਦੇਣ ਤੋਂ ਕੋਰੀ ਨਾ ਕਰ ਸਕਦੇ ਨੇ?
ਹੂੰ ਹੂੰ
ਜੇ ਕਰਦੇ ਨੇ ਤਾਂ ਉਹਦਾ ਵੱਟਾ ਕਿਹਦੇ ਤੇ ਲੱਗਣਾ?
ਹੂੰ
ਕੀ SGPC ਤੇ, ਧਾਮੀ ਤੇ ਜਾਂ ਫਿਰ Sukhbir Badal ਤੇ?
ਹੂੰ ਹੂੰ ਸਹੀ ਹੈ।
ਸੋ ਇਹ ਲੈ ਕੇ ਖਾਸੀਆਂ ਕਿਆਸ ਰਹੀਆਂ ਨੇ। ਵੈਸੇ ਤਾਂ ਇਹ ਵੀ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਦੀ ਪ੍ਰਧਾਨਗੀ 'ਚ ਨਵੀਂ ਪਾਰਟੀ ਦਾ ਗਠਨ ਹੋਊਗਾ ਜਾਂ ਪ੍ਰਧਾਨ ਕੋਈ ਹੋਰ ਹੋਊਗਾ, ਇਹਨੂੰ ਲੈ ਕੇ ਵੀ ਕਈ ਕਈ ਤਰ੍ਹਾਂ ਰਖੜੇ ਕੰਨੀ ਵੀ ਦੇਖ ਰਹੀਆਂ ਨੇ ਕਿ ਵੀ ਦੇਖੋ ਪੈਸੇ ਵਾਲੀ ਤਰ੍ਹਾਂ ਚਲਾ ਵੀ ਸਕਦੀ ਹੈ।
ਹੂੰ
ਕਈ ਕਹਿੰਦੇ ਮਹਿਲਾ ਪ੍ਰਧਾਨ ਬਣਾ ਲਓ, ਐ ਕਈ ਕਹਿੰਦੇ ਨਹੀਂ ਵਿਵਾਦ ਰਿਹਾ ਉਹਨਾਂ ਦਾ, ਰਹਿਣ ਦਿਓ, ਫਿਰ ਪਹਿਲੇ ਤੋਂ ਹੀ ਕੋਈ ਪੰਗਾ ਪੈ ਜਾਊਗਾ। ਸੋ ਇਸ ਲਈ ਕਾਫੀ ਕੁਝ ਦੁਵਿਧਾ ਹੈ, ਅਜੇ ਉਧਰੋਂ ਵੀ ਕੋਈ ਸਪਸ਼ਟਤਾ ਨਹੀਂ ਹੈ। ਪਰ ਵੱਡਾ ਮਸਲਾ ਸਥਾਨ ਨੂੰ ਲੈ ਕੇ ਬਣਨਾ। ਮੈਨੂੰ ਯਾਦ ਹੈ ਕਿ ਇਹਨਾਂ ਦੀ ਧਿਰ ਦੀ ਉਹ ਸ਼ਾਇਦ ਬੈਠਕ ਨੂੰ ਲੈ ਕੇ ਸ੍ਰੀ ਫਤਿਹਗੜ੍ਹ ਸਾਹਿਬ ਹੋਇਆ ਸੀ ਮਸਲਾ, ਤੇ ਉੱਥੇ ਫਿਰ ਹਾਲ ਦੇ ਬਾਹਰ ਟਰੈਕਟਰ ਵਗੈਰਾ ਲਾਤੇ ਸੀ ਜਦੋਂ ਕਿ ਮਨਜ਼ੂਰੀ ਲਈ ਵੀ ਸੀ।
ਹੂੰ ਹੂੰ
ਸੋ ਇਸ ਨੂੰ ਕੀ ਅਜਿਹਾ ਵੀ ਕੁਝ ਹੋ ਸਕਦਾ? ਦੇਖੋ, ਇੱਕ ਪਾਸੇ ਤਾਂ ਪੁਰਾਣਾ Akali Dal ਬਾਦਲ ਤੇ ਇਸ ਨੂੰ ਲੈ ਕੇ ਫਿਕਰਮੰਦ ਹੋਊਗਾ ਕਿ ਉਹਨਾਂ ਲਈ ਤਾਂ ਇਹ Akali Dal ਨਾ ਹੋ ਕੇ ਸ਼ਰੀਕ ਲੱਗਦਾ ਉਹਨਾਂ ਨੂੰ
ਹੂੰ ਹੂੰ ਹੂੰ
ਤਾਂ ਸ਼ਰੀਕ ਜੰਮ ਰਿਹਾ। ਤੇ ਪਰ ਦੂਸਰੇ ਪਾਸੇ ਜੇ ਉਹ ਇਨਕਾਰ ਕਰਦੇ ਨੇ, ਜੇ SGPC ਸਹੀ ਮਾਇਨੇ 'ਚ ਵੀ ਮੰਨ ਲਈਏ ਕਿ ਉਹਨਾਂ ਦਾ ਪਹਿਲਾਂ ਤੋਂ ਕੋਈ ਪ੍ਰੋਗਰਾਮ ਤੈਅ ਹੋਵੇ, ਤਾਂ ਵੀ ਇਹੀ ਗੱਲ ਜਾਣੀ ਹੈ ਕਿ ਵੀ ਇਹ ਬਾਦਲਾਂ ਨੇ ਕਾਰਾ ਕੀਤਾ, ਉਹਦਾ Akali Dal ਨੂੰ ਨੁਕਸਾਨ ਹੋਣਾ ਜੇ Akali Dal ਇਹ ਗਲਤੀ ਕਰਦਾ।
ਹਾਂਜੀ, ਹੂੰ ਹੂੰ ਹੂੰ
ਪਰ ਤਾਂ ਵੀ ਜਿਹੋ ਜਿਹੀ ਆਦਤ ਰਹੀ ਉਹੋ ਜਿਹੀ ਗਲਤੀ ਦੇ ਆਸਾਰ ਬਣ ਰਹੇ ਨੇ ਕਿ ਗਲਤੀ ਕਰ ਸਕਦੇ ਆ ਉਹ।
ਹੂੰ
ਪਰ ਪੰਜ ਮੈਂਬਰੀ ਕਮੇਟੀ ਮੈਨੂੰ ਲੱਗਦਾ ਗਿਆਰਾਂ ਤਰੀਕ ਦੇ ਇਜਲਾਸ ਤੱਕ ਹੀ ਨਹੀਂ ਰੁਕ ਰਹੀ।
ਠੀਕ ਹੈ।
ਉਹ ਗਿਆਰਾਂ ਤਰੀਕ ਦੇ ਇਜਲਾਸ ਤੋਂ ਬਾਅਦ, ਪ੍ਰਧਾਨ ਦੀ ਚੋਣ ਤੋਂ ਬਾਅਦ ਢਾਂਚਾ ਬਣਾਉਂਦਿਆਂ ਹੀ ਤਰਨਤਾਰਨ ਜਿਮਨੀ ਚੋਣ ਲਈ ਉਮੀਦਵਾਰ ਵੀ ਐਲਾਨੇ।
ਠੀਕ ਹੈ।
ਤੇ ਉਹ ਪਹਿਲੀ ਚੋਣ ਇਹ ਨਵਾਂ Akali Dal ਤਰਨਤਾਰਨ ਦੀ ਜਿਮਨੀ ਚੋਣ ਲੜੇਗਾ, ਤੇ ਜੇ ਜਿਮਨੀ ਚੋਣ ਲੜੇਗਾ ਫਿਰ ਚੋਣ ਨਿਸ਼ਾਨ ਦਾ ਵੀ ਮਸਲਾ ਆਏਗਾ,
ਹੂੰ
ਫਿਰ ਤੱਕੜੀ ਵਾਲਾ ਮੁੱਦਾ ਵੀ ਬਣੇਗਾ, ਫਿਰ ਦਫ਼ਤਰ ਵਾਲਾ ਮੁੱਦਾ ਵੀ।
ਬਣੂਗਾ।
ਮੈਨੂੰ ਲੱਗਦਾ ਇਹ ਸਾਰੇ ਮਸਲੇ ਤੇਜਾ ਸਿੰਘ ਸਮੁੰਦਰੀ ਹਾਲ ਤੋਂ ਹੀ ਸ਼ੁਰੂ ਹੋਣੇ ਨੇ, ਤੇ ਉਹ ਇਸੇ ਲਈ ਉਹ ਹਾਲ ਦੇਣ ਤੋਂ ਇਨਕਾਰੀ ਨੇ ਕਿ ਇੱਥੇ ਬੈਠ ਕੇ ਜੀ ਸਾਡਾ ਹੀ ਜੜ੍ਹਾਂ ਨਾ ਪੁੱਟ ਦੇਣ ਕਿਤੇ, ਉਹਨਾਂ ਨੂੰ ਇਹ ਡਰ ਲੱਗਦਾ।
ਹੂੰ
ਪਰ ਇਹ ਮਾਮਲਾ ਭਖੂਗਾ ਵੀ, ਤੇ ਪੰਥਕ ਤਰ੍ਹਾਂ ਦੀ ਵੀ ਪੰਜਾਬ ਦੀ ਸਿਆਸੀ ਫਿਜ਼ਾ ਨੂੰ ਪੜ੍ਹਨ ਸਮਝਣ ਵਾਲੇ ਦੀ ਵੀ ਨਿਗਾਹ ਇਸ ਗੱਲ ਤੇ ਲੱਗੀ ਹੋਈ।
ਹਾਂਜੀ ਬਿਲਕੁਲ, ਆਪਾਂ ਅਤੀਤ ਦੇ ਵਿੱਚ ਵੀ ਇਹ ਖਬਰਾਂ ਸਾਂਝੀਆਂ ਕੀਤੀਆਂ ਵੀ ਚੰਡੀਗੜ੍ਹ ਦੇ ਵਿੱਚ ਦਫ਼ਤਰ ਮੱਲਣਾ ਪੈ ਗਿਆ ਸੀਗਾ, ਕੋਈ ਸਮਾਂ ਸੀ ਵੀ ਕਿਤੇ ਦੂਜਾ Akali Dal ਨਾ ਆ ਕੇ ਇੱਥੇ ਪ੍ਰੈਸ ਕਾਨਫਰੰਸ ਕਰ ਜੇ। ਸੋ ਚੋਣ ਨਿਸ਼ਾਨ ਤੱਕ ਵੀ ਗੱਲ ਜਾਊਗੀ, ਕਿਉਂਕਿ ਆਪਾਂ ਵੇਖਿਆ ਸੀਗਾ ਵੀ ਵਿਧਾਇਕ ਜਿਹੜੇ ਨੇ ਉਹ ਪੁਰਾਣੇ Akali Dal ਨਾਲ ਨਹੀਂ ਹੈਗੇ ਉਸ ਤਰੀਕੇ ਦੇ ਨਾਲ ਜਿੰਨੇ ਕੁ ਉਹਨਾਂ ਨੂੰ ਚਾਹੀਦੇ ਨੇ। ਸੋ ਚੋਣ ਨਿਸ਼ਾਨ ਦਾ ਵੀ ਰੌਲਾ ਆਪਣੇ ਸਾਹਮਣੇ ਹੈ। ਪਰ ਤੇਜਾ ਸਿੰਘ ਸਮੁੰਦਰੀ ਹਾਲ ਦੀ ਜਿਹੜੀ ਮਹੱਤਤਾ ਉਹ ਇਸ ਗੱਲੋਂ ਵੀ ਬੜੀ ਡੂੰਘੀ ਹੈ, ਕਿਉਂਕਿ ਜਦੋਂ ਵੀ Akali Dal ਕਿਸੇ ਮੋਰਚੇ ਦਾ ਐਲਾਨ ਕਰਦਾ ਸੀਗਾ ਤਾਂ ਜਿੰਨਾ ਚਿਰ ਤਾਂ ਉਹ ਪਿੰਡਾਂ ਦੇ ਵਿੱਚ ਕੋਈ ਮੋਰਚੇ ਲਾ ਕੇ ਜਾਂ ਲਾਮਬੰਦੀ ਕਰਦਾ ਸੀਗਾ, ਓਨਾ ਚਿਰ ਤਾਂ ਸੈਂਟਰਲ ਏਜੰਸੀਆਂ ਨਹੀਂ ਸੀ ਐਕਟਿਵ ਹੁੰਦੀਆਂ। ਪਰ ਜਦੋਂ ਕੋਈ ਐਲਾਨ ਉੱਥੋਂ ਇਹ ਹੁੰਦਾ ਸੀਗਾ Akali Dal ਦੀ ਤਰਫੋਂ ਕਿ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਮੀਟਿੰਗ ਹੈ, ਤਾਂ ਫਿਰ ਪਤਾ ਹੁੰਦਾ ਸੀਗਾ ਵੀ ਇੱਥੋਂ ਕੋਈ ਵੱਡਾ ਪ੍ਰੋਗਰਾਮ ਦਿੱਤਾ ਜਾਊਗਾ। ਇਸ ਕਰਕੇ ਇਹਦੀ ਮਹੱਤਤਾ ਜਿਹੜੀ ਹੈ ਬਹੁਤ ਆ।
ਹੂੰ
ਪਰ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਗੱਲ ਸਿਰਫ ਇੱਥੇ ਨਹੀਂ, ਗੱਲਾਂ ਹੁਣ ਅੱਗੇ ਵੀ ਰੁਕਣੀਆਂ ਤੇ ਉਹ ਖਬਰਾਂ ਦੇ ਉੱਤੇ ਆਪਾਂ ਚਰਚਾ ਜਿਹੜੀ ਹੈ ਜ਼ਰੂਰ ਕਰਦੇ ਰਹਾਂਗੇ। ਅਗਲਾ ਹੀ ਮਾਮਲਾ ਪੰਥਕ ਵਿਚਾਰੀਏ ਤੇ ਸਰਕਾਰ ਦੇ ਨਾਲ ਜਿਹੜੇ ਆਹਮੋ ਸਾਹਮਣੇ ਹੋਏ ਖੜੇ ਨੇ ਪੰਥਕ ਧਿਰਾਂ, ਉਸ ਮਾਮਲੇ ਉੱਤੇ ਗੱਲ ਕਰੀਏ। ਸਾਢੇ ਤਿੰਨ ਸੌ ਸਾਲਾਂ ਨੂੰ ਲੈ ਕੇ SGPC ਤੇ ਮਾਨ ਸਰਕਾਰ, ਇਹ ਦੋਵੇਂ ਧਿਰਾਂ ਆਹਮੋ ਸਾਹਮਣੇ ਨੇ ਜੀ।
ਬਿਲਕੁਲ ਜੀ, ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਸਾਢੇ ਤਿੰਨ ਸੌ ਸਾਲਾ ਆ ਰਿਹਾ ਨਵੰਬਰ ਮਹੀਨੇ ਦੇ ਵਿੱਚ ਇਹ ਦਿਹਾੜਾ ਹੈ, ਤੇ ਹੁਣ ਤੋਂ ਹੀ ਧਾਰਮਿਕ ਅਤੇ ਸਮਾਜਿਕ ਸੰਸਥਾਵਾਂ, ਜਥੇਬੰਦੀਆਂ ਹੈ ਨਾ, ਉਹ ਸ਼੍ਰੀ ਗੁਰੂ ਤੇਗ ਬਹਾਦਰ ਜੀ ਸਾਢੇ ਤਿੰਨ ਸੌ ਸਾਲਾਂ ਨੂੰ ਸਮਰਪਿਤ ਲੜੀਵਾਰ ਪ੍ਰੋਗਰਾਮ ਆਰੰਭ ਕਰ ਦਿੱਤੇ ਨੇ।
ਜੀ ਹੂੰ ਹੂੰ ਜੀ
ਜੋ ਵੀ ਸਮਾਗਮ ਹੋ ਰਹੇ ਨੇ ਉਹ ਉਹਨਾਂ ਨੂੰ ਸਮਰਪਿਤ ਕੀਤੇ ਜਾ ਰਹੇ ਨੇ, ਤੇ ਵੱਖ-ਵੱਖ ਕੀਰਤਨ ਵੀ ਸਜਣਗੇ, ਵੱਖ-ਵੱਖ ਸੰਸਥਾਵਾਂ ਵੀ ਆਪਣੇ ਪੱਧਰ ਤੇ ਪ੍ਰੋਗਰਾਮ ਉਲੀਕਣਗੀਆਂ, ਪਰ ਸਭ ਦੀਆਂ ਨਜ਼ਰਾਂ ਹੈਗੀਆਂ ਨੇ SGPC ਤੇ।
ਹੂੰ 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 ਹੂੰ
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਹਿੰਦੀ ਜੀ ਕਿ ਅਸੀਂ ਵੱਡਾ ਸਮਾਗਮ ਜਿਹੜੇ ਕਰਨੇ ਨੇ, ਲੜੀਵਾਰ ਜਿਹੜੇ ਸਮਾਗਮ ਕਰਨੇ ਨੇ, ਉਹਨਾਂ 'ਚ ਅਸੀਂ ਸਾਰੀਆਂ ਸਰਕਾਰਾਂ, ਭਾਰਤ ਸਰਕਾਰ ਵੀ, ਹੋਰਨਾਂ ਸੂਬਿਆਂ ਦੀ ਸਰਕਾਰ ਵੀ ਤੇ ਪੰਜਾਬ ਸਰਕਾਰ ਵੀ, ਸਭ ਨੂੰ ਸੱਦਾ ਦੇਵਾਂਗੇ।
ਜੀ ਹੂੰ ਹੂੰ
ਸਾਰੇ ਆ ਕੇ ਪਲੇਟਫਾਰਮ ਤੇ ਸ਼ਾਮਲ ਹੋਣ ਤੇ ਸਾਰੇ ਇਸ ਸੰਦੇਸ਼ ਨਾਲ ਕਿ ਵੀ ਸਾਂਝੀ ਵਾਲਤਾ ਦਾ ਦਿਹਾੜਾ ਤੇ ਉਹਨਾਂ ਦਾ ਜੋ ਸੰਦੇਸ਼ ਹੈ, ਜੋ ਫਲਸਫਾ ਹੈ, ਉਹ ਸਾਰਿਆਂ 'ਚ ਜਾਵੇ।
ਹਾਂਜੀ ਠੀਕ ਹੈ।
ਸੋ ਇਸ ਨੂੰ ਲੈ ਕੇ ਉਹਨਾਂ ਨੇ ਪਹਿਲਾਂ ਵੀ ਸਰਕਾਰ ਨੂੰ ਕਿਹਾ ਸੀਗਾ ਕਿ ਸਰਕਾਰ ਸਹਿਯੋਗ ਕਰੇ SGPC ਦਾ, ਸਰਕਾਰ ਇਸ ਦਿਹਾੜਿਆਂ ਨੂੰ ਮਨਾਉਣ ਦੇ ਲਈ ਨਾਲ ਆਵੇ।
ਹਾਂਜੀ
ਹੈ ਨਾ, ਤੇ ਉਹ ਆਪਣਾ ਕੰਮ ਕਰੇ ਤੇ ਸੰਸਥਾ, ਧਾਰਮਿਕ ਸੰਸਥਾ ਆਪਣਾ ਕੰਮ ਕਰੇ। ਧਾਰਮਿਕ ਸਮਾਗਮ ਹੈ ਉਹਨਾਂ ਦੇ ਉੱਤੇ ਸਾਡੀ ਜ਼ਿੰਮੇਵਾਰੀ ਹੈ SGPC ਕਹਿੰਦੀ, ਤੇ ਸਰਕਾਰਾਂ ਉਹਨਾਂ ਉਹਨਾਂ ਖੇਤਰਾਂ ਦਾ ਜਿੱਥੇ ਜਿੱਥੇ ਗੁਰੂ ਸਾਹਿਬ ਗਏ ਨੇ, ਜਿੱਥੇ ਜਿੱਥੇ ਉਹਨਾਂ ਦੇ ਚਰਨ ਪਏ ਨੇ, ਜਿਹੜੀਆਂ ਥਾਵਾਂ ਤੇ ਸਮਾਗਮ ਹੋਣੇ ਨੇ, ਉਹਨਾਂ ਖੇਤਰਾਂ ਦੇ ਵਿਕਾਸ ਦੇ ਲਈ, ਉੱਨਤੀ ਦੇ ਲਈ ਕੋਈ ਕੰਮ ਕਰੇ ਤੇ ਧਾਰਮਿਕ ਸਮਾਜ ਸਾਡਾ ਸ਼ਾਮਲ ਹੋ ਜਾਵੇ।
ਹੂੰ। ਹੂੰ।
ਵੈਸੇ ਵੀ ਮਤਲਬ ਕਿ ਜੇ ਸੰਗਤ ਚ ਆ ਕੇ ਬੈਠਦੇ ਹੋ ਤਾਂ ਸੁਨੇਹਾ ਹੋਰ ਵੱਡਾ ਕਰਕੇ ਵੀ ਠੀਕ ਹੈ ਇਹ ਕਰ ਰਹੇ ਨੇ, ਅਸੀਂ ਵਿੱਚ ਸ਼ਾਮਲ ਹਾਂ ਜੀ, ਅਸੀਂ ਜੋ ਤਿਲਫੁਲ ਦੀ ਸੇਵਾ ਕਰ ਸਕਦੇ ਹਾਂ ਨਾਲ ਕਰਾਂਗੇ, ਸਾਰਾ ਅਮਲਾ ਫਲਾ ਸਾਡੇ ਨਾਲ ਤੇ ਅਸੀਂ ਸੰਗਤ ਚ ਹਾਜ਼ਰ ਹਾਂ।
ਹੂੰ ਹੂੰ। ਹੂੰ। ਹੂੰ ਹੂੰ
ਪਰ SGPC ਕਹਿੰਦੀ ਕਿ ਨਹੀਂ ਜੀ, ਸਰਕਾਰ ਆਪਣੇ ਪੱਧਰ ਤੇ ਕਰਕੇ ਧਾਰਮਿਕ ਕੰਮਾਂ 'ਚ, ਸਿੱਖੀ ਦੇ ਕੰਮਾਂ 'ਚ ਦਖਲ ਦੇ ਰਹੀ ਹੈ। ਮਤਲਬ ਜੇ ਤਾਂ ਅਕਾਲੀ BJP ਦੀ ਸਰਕਾਰ ਹੋਵੇ ਫਿਰ ਤਾਂ SGPC ਬੈਠਦੀ ਹੈ ਤੀਜੀ ਲਾਈਨ 'ਚ, ਇਹ ਸਰਕਾਰ ਜੋ ਮਰਜ਼ੀ ਕਰੇ, ਹੈ ਨਾ।
ਹੂੰ। ਹੂੰ। ਠੀਕ ਹੈ,
ਤੇ ਜੇ ਕਿਸੇ ਹੋਰ ਪਾਰਟੀ ਦੀ ਸਰਕਾਰ ਹੈ ਫਿਰ ਧਰਮ 'ਚ ਤੇ ਸਿੱਖੀ 'ਚ ਦਖਲ ਹੈ।
ਹੂੰ।
ਇਹ ਉਹਨਾਂ ਦਾ ਨੁਕਤਾ ਕਮਾਲ ਹੈ, ਹੈ ਨਾ।
ਜੀ।
ਹੁਣ Bhagwant Mann ਵੀ ਬੋਲਣ ਚੱਲਣ ਨੂੰ ਤਾਂ ਅਗਲੇ ਕੋਲ ਟੋਟਕੇ ਤਾਂ ਆਉਂਦੇ ਆ ਨਾ, ਉਹ ਕਹਿੰਦਾ ਵੀ ਤੁਹਾਡੇ ਕੋਲ ਕਾਪੀਰਾਈਟ ਹੈ ਗੁਰੂ ਸਾਹਿਬ ਦਾ
ਹੂੰ। ਹੂੰ।
ਜਾਂ ਸਮਾਗਮ ਦਾ ਤੁਹਾਡੇ ਕੋਲ ਕਾਪੀਰਾਈਟ ਹੈ, ਇਹ ਤਾਂ ਸਾਨੂੰ ਵੀ ਹੱਕ ਹੈ, ਅਸੀਂ ਵੀ ਕਰ ਸਕਦੇ ਹਾਂ, ਅਸੀਂ ਆਪਣੇ ਪੱਧਰ ਤੇ ਕਰਾਂਗੇ।
ਹੂੰ ਹੂੰ।
ਮੈਨੂੰ ਲੱਗਦਾ ਕਿ SGPC ਪਹਿਲਾਂ ਆਪਣਾ ਦਰ ਵੱਡਾ ਕਰਦੀ,
ਹੂੰ।
ਆਪਣਾ ਦਰਵਾਜ਼ਾ ਉੱਚਾ ਕਰਦੀ ਤੇ ਸਭ ਨੂੰ ਆਉਣ ਦਾ ਖੁੱਲ੍ਹਾ ਸੱਦਾ ਦਿੰਦੀ।
ਹੂੰ ਹੂੰ। ਜੀ।
ਉਹ ਬੈਠਕ ਕਰਦੀ ਕਿ ਜਿਹੜੀਆਂ ਜਿਹੜੀਆਂ ਧਾਰਮਿਕ ਸੰਸਥਾਵਾਂ ਨੇ, ਸਿੱਖੀ ਨਾਲ ਸੰਬੰਧਿਤ ਜਿੰਨੀਆਂ ਧਾਰਮਿਕ ਸੰਸਥਾਵਾਂ ਨੇ, ਉਹ ਸਾਰੀਆਂ SGPC ਦੇ ਥੜੇ ਤੇ ਇਕੱਠੀਆਂ ਹੋ ਕੇ ਅਸੀਂ ਦਿਹਾੜਾ ਮਨਾ ਰਹੇ ਹਾਂ।
ਹੂੰ ਹੂੰ।
ਪਹਿਲਾਂ ਤਾਂ ਉਹ ਇਹ ਸੰਦੇਸ਼ ਦਿੰਦੀ, ਤੁਸੀਂ ਸਰਕਾਰ ਨੂੰ ਤਾਂ ਨਸੀਹਤ ਦੇ ਰਹੇ ਹੋ ਤੇ ਦਿੱਲੀ ਗੁਰਦੁਆਰਾ ਕਮੇਟੀ, ਹਰਿਆਣਾ ਗੁਰਦੁਆਰਾ ਕਮੇਟੀ ਨੂੰ ਅਜੇ ਤੱਕ ਨਾਲ ਵੀ ਨਹੀਂ ਖੜਾ ਕੀਤਾ।
ਹੂੰ। ਤੇ ਆਪ ਹੂੰ।
ਬਈ ਜੇ ਉਹ ਕਿਸੇ ਪਾਰਟੀ ਨਾਲ ਜੁੜ ਗਈਆਂ ਤੇ ਤੁਸੀਂ ਵੀ ਤਾਂ ਇੱਕ ਰਾਜਨੀਤਿਕ ਪਾਰਟੀ ਨਾਲ ਜੁੜੇ ਹੋ, ਜਦੋਂ ਕਿ ਉਹ ਰਾਜਨੀਤਿਕ ਪਾਰਟੀ ਤੁਹਾਡੇ ਥੱਲੇ ਹੋਣੀ ਚਾਹੀਦੀ ਸੀ, ਅੱਜ ਤੁਹਾਡੇ ਸਿਰ ਤੇ ਹੈ ਉਹ ਪਾਰਟੀ।
ਹੂੰ, ਸਹੀ।
ਸੋ ਇਸ ਲਈ SGPC ਨੂੰ ਇਹ ਗੱਲ ਦਾ ਗੌਰ ਕਰਨਾ ਬਹੁਤ ਜ਼ਰੂਰੀ ਸੀ ਕਿ ਉਹ ਪਹਿਲਾਂ ਇਹਨਾਂ ਸਾਰੀ ਹੋਰ ਛੱਡੋ, ਤਖਤ ਸ੍ਰੀ ਪਟਨਾ ਸਾਹਿਬ, ਤਖਤ ਸ੍ਰੀ ਨੰਦੇੜ ਸਾਹਿਬ, ਇਹ ਇਹਨਾਂ ਦਿਹਾੜਿਆਂ ਤੇ ਜੇ ਉਹ ਵੀ ਨਾਲ ਨਹੀਂ ਆ ਰਹੇ
ਹੂੰ ਹੂੰ।
ਫਿਰ ਤੁਸੀਂ ਸਰਕਾਰ ਨੂੰ ਕਿਵੇਂ ਕਹਿ ਰਹੇ ਹੋ? ਸੋ ਇਸ ਲਈ ਇਹ ਚੁਣੌਤੀ SGPC ਲਈ ਵੀ ਖੜੀ ਆ।
ਹੂੰ।
ਪਰ ਫਿਰ ਵੀ Bhagwant Mann ਹੋਰਾਂ ਦੀ ਤੇ ਉਹਨਾਂ ਦੀ ਸਰਕਾਰ ਨੂੰ ਇਸ ਦਿਨ ਦੇ ਉੱਤੇ ਕੋਈ ਵਿਵਾਦ ਖੜਾ ਕਰਨ ਦੀ ਬਜਾਏ ਇੱਕ ਪਾਸੇ ਅਸੀਂ ਕਹਿੰਦੇ ਹਾਂ ਕਿ ਗੁਰੂ ਸਾਹਿਬ ਦਾ ਅਸੀਂ ਉਹ ਦਿਨ ਮਨਾਉਣਾ ਜਿਸ ਦਿਨ ਉਹਨਾਂ ਨੇ ਲੋਕਾਈ ਲਈ, ਹਿੰਦੂ ਭਾਈਚਾਰੇ ਲਈ, ਸਰਬ ਧਰਮ ਦੀ ਸਾਂਝੀਵਾਲਤਾ ਲਈ ਕੁਰਬਾਨੀ ਦਿੱਤੀ।
ਹੂੰ ਹੂੰ। ਜੀ ਜੀ।
ਤੇ ਜੇ ਉਹ ਦਿਨ ਮਨਾਉਣਾ ਤੇ ਆਪ ਤਾਂ ਸਾਂਝੇ ਹੋ ਜਾਈਏ।
ਹੂੰ।
ਤੇ ਜੇ ਇਹ ਟਕਰਾ ਹੀ ਰਿਹਾ, ਜੇ ਇਹੀ ਬਿਆਨੀਆ ਰਿਹਾ ਜੋ ਅੱਜ ਚੱਲ ਰਿਹਾ ਕਿ ਤੁਹਾਡੀ ਕਾਪੀਰਾਈਟ ਨਹੀਂ ਸਾਡਾ ਕਾਪੀਰਾਈਟ ਹੈ, ਉਹ ਕਹਿੰਦੇ ਸਾਡੇ ਨਾਲ ਆ ਕੇ ਮਿਲਾਓ, ਅਸੀਂ ਚੇਤਾਵਨੀ ਵੀ ਦਿੱਤੀ ਸੀ, ਸਮਝਾਇਆ ਵੀ ਸੀ ਜੀ, ਫਿਰ ਬਈ ਸਾਂਝੀਵਾਲਤਾ ਦਾ ਸੁਨੇਹਾ ਤਾਂ ਇੰਨੀ ਕੁ ਖਬਰ ਲੱਗੂਗੀ, ਬਾਕੀ ਖਬਰਾਂ ਤਾਂ ਇੱਕ ਦੂਜੇ ਨੂੰ ਭੰਡਣ ਦੀਆਂ ਲੱਗਣਗੀਆਂ, ਚਰਚਾਵਾਂ ਤਾਂ ਭੰਡਣ ਦੀਆਂ ਹੋਣਗੀਆਂ, ਫਿਰ ਸੁਨੇਹਾ ਕਿੱਥੇ ਜਾਊਗਾ?
ਹੂੰ। ਸਹੀ ਗੱਲ।
ਸੋ ਇਸ ਲਈ ਇਹ ਦੋਵਾਂ ਧਿਰਾਂ ਨੂੰ ਇਹਦੇ ਤੇ ਮੰਥਨ ਵਿਚਾਰ ਕਰਨਾ ਚਾਹੀਦਾ। ਮੈਨੂੰ ਲੱਗਦਾ ਇਹ ਗੰਭੀਰ ਮਸਲਾ ਅਜੇ ਬਹੁਤ ਸਮਾਂ ਹੈ, ਹੁਣੇ ਸੁਲਝਾ ਲੈਣਾ ਚਾਹੀਦਾ।
ਜੀ ਬਿਲਕੁਲ। ਤੇ ਅਗਲੀ ਗੱਲ ਕਰੀਏ ਜਿਹੜੇ ਦਰਬਾਰ ਸਾਹਿਬ ਦੇ ਮਾਮਲੇ ਦੇ ਵਿੱਚ ਜਿਹੜੀਆਂ ਧਮਕੀਆਂ ਆਪਾਂ ਦੇਖ ਰਹੇ ਹਾਂ, ਈਮੇਲਾਂ ਜਿਹੜੀਆਂ ਆ ਰਹੀਆਂ ਨੇ ਸ਼ਰਮਾ ਜੀ, ਧਮਕੀ ਵਾਲੀ ਤਾਂ ਕਹਿੰਦੇ ਨੌਵੀਂ ਈਮੇਲ ਆ ਗਈ, ਪਰ ਸਾਹਿਬ ਕਹਿੰਦੇ ਅਸੀਂ ਦੋਸ਼ੀਆਂ ਤੱਕ ਬਸ ਪਹੁੰਚੇ ਪਏ ਹਾਂ।
ਬਿਲਕੁਲ ਜੀ, ਕੱਲ ਮੁੱਖ ਮੰਤਰੀ Bhagwant Mann ਸੱਚਖੰਡ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋਣ ਗਏ ਸੀ।
ਹੂੰ ਹੂੰ
ਉੱਥੇ ਉਹ ਮੀਡੀਆ ਰੂਬਰੂ ਵੀ ਹੋਏ ਨੇ ਤੇ ਜਾਣਕਾਰੀ ਮਿਲ ਰਹੀ ਹੈ ਕਿ ਸੂਚਨਾ ਕੇਂਦਰ 'ਚ ਐਡਵੋਕੇਟ ਰਣਜੀਤ ਸਿੰਘ ਧਾਮੀ ਨਾਲ ਵੀ ਮੁਲਾਕਾਤ ਹੋਈ ਹੈ, ਇਸ ਮਸਲੇ ਨੂੰ ਲੈ ਕੇ ਗੱਲ ਹੋਈ।
ਠੀਕ ਹੈ ਜੀ।
ਹਾਂ, ਹੁਣ ਮੈਨੂੰ ਨਹੀਂ ਪਤਾ ਕਿ ਉਹ ਸਾਢੇ ਤਿੰਨ ਸੌ ਸਾਲਾਂ ਨੂੰ ਲੈ ਕੇ ਵੀ ਨਾਲ ਗੱਲ ਹੋਈ ਹੈ ਜਾਂ ਨਹੀਂ ਹੋਈ, ਜਾਂ ਇਕੱਲੀ ਇਸੇ ਈਮੇਲ ਜਿਹੜੀ ਧਮਕੀਆਂ ਭਰੀਆਂ ਰਹੀਆਂ ਉਹਨੂੰ ਲੈ ਕੇ ਗੱਲ ਹੋਈ।
ਹੂੰ ਹੂੰ
ਪਰ ਮੁੱਖ ਮੰਤਰੀ Bhagwant Mann ਜੀ ਇੰਨਾ ਤਾਂ ਦੱਸ ਦੇਣ ਫਿਰ ਕਿ ਇੰਨੇ ਦਿਨਾਂ 'ਚ ਕਾਰਵਾਈ ਕਿਉਂ ਨਹੀਂ? ਤੇਰਾਂ ਚੌਦਾਂ ਦਿਨ ਹੋ ਗਏ ਲਗਭਗ, ਲਗਾਤਾਰ ਇੱਕ ਈਮੇਲ, ਦੋ ਈਮੇਲ, ਤੇ ਦਮ ਤਾਂ ਇਹ ਭਰਿਆ ਜਾ ਰਿਹਾ ਸੀਗਾ ਕਿ ਵੀ ਸਾਡੀਆਂ ਟੀਮਾਂ ਉਹ ਤਾਮਿਲਨਾਡੂ ਤੱਕ ਚੱਲ ਗਈਆਂ ਜੀ, ਇੱਥੇ ਤੱਕ ਕਨੈਕਸ਼ਨ ਜੁੜਿਆ ਜੀ, ਉੱਥੇ ਤੱਕ ਪਹੁੰਚ ਗਈਆਂ ਜੀ, ਹਾਂ ਜੀ ਦੁਬੇ ਹੈ ਜੀ ਬੰਦਾ ਜੀ, ਇਹ ਮੁੱਖ ਉਹ ਸੀਗਾ ਜੀ ਜਿਹੜਾ, ਤੇ ਜੇ ਮੁੱਖ ਬੰਦਾ ਫੜ ਲਿਆ ਉਹ ਤੋਂ ਬਾਅਦ ਵੀ ਮੇਲਾਂ ਕਿੱਥੋਂ ਆਈ ਜਾਂਦੀ?
ਹੂੰ ਹੂੰ
ਉਸੇ ਉਸੇ ਢੰਗ ਤਰੀਕੇ 'ਚ ਉਹੀ ਈਮੇਲ ਲਗਾਤਾਰ ਕਿਵੇਂ ਆ ਰਹੀ?
ਹੂੰ
ਜਦ ਤਾਂ ਆਪਾਂ ਗੱਲ ਕਰ ਰਹੇ ਸੀ ਜਦ ਤਾਂ ਚੌਥੀ ਪੰਜਵੀਂ ਈਮੇਲਾਂ ਦੀ ਗੱਲ ਸੀ, ਤੇ ਹੁਣ ਤਾਂ ਛੇ ਹੋ ਗਈਆਂ, ਫਿਰ ਸੱਤ ਹੋ ਗਈਆਂ, ਤੇ ਕੱਲ ਸ਼ਾਮ ਤੱਕ ਜਾਂਦੇ ਜਾਂਦੇ ਕਹਿੰਦੇ ਨੌਵੀਂ ਈਮੇਲ ਵੀ ਆ ਗਈ ਜੀ।
ਨੌ ਹੋ ਹੂੰ
ਤੇ ਹੁਣ ਤਾਂ ਅੰਮ੍ਰਿਤਸਰ ਕੋਰਟ ਨੂੰ ਵੀ ਧਮਕੀ ਭਰੀ ਈਮੇਲ ਆ ਗਈ। ਮੁੱਖ ਮੰਤਰੀ Bhagwant Mann ਦਰਬਾਰ ਸਾਹਿਬ ਦੇ ਚੁਗਿਰਦੇ 'ਚ ਖੜ ਕੇ ਕਹਿ ਰਹੇ ਸੀਗੇ ਮੀਡੀਆ ਨਾਲ ਗੱਲ ਕਰਦੇ ਆ ਵੀ ਕਿ ਮੈਨੂੰ ਵੀ ਭੇਜੀਆਂ ਨੇ ਕੁਝ ਮੇਲਾਂ ਜੀ, ਹੈਨਾ, ਸਾਡੀ ਟੀਮਾਂ ਲੱਗੀਆਂ ਨੇ, ਅਜੇ ਮੈਂ ਸਾਰਾ ਕੁਝ ਦੱਸ ਨਹੀਂ ਸਕਦਾ, ਬਸ ਅਸੀਂ ਬਹੁਤ ਨੇੜੇ ਪਹੁੰਚ ਗਏ।
ਹੂੰ
ਭਰਾਵਾ ਜਿਹੜਾ ਧਮਕੀਆਂ ਦੇਈ ਜਾਂਦਾ, ਜੇ ਉਹਨੇ ਕੋਈ ਕਾਰਾ ਕਰਤਾ ਫਿਰ ਤੁਹਾਡੇ ਨੇੜੇ ਪਹੁੰਚਣ ਨੂੰ ਕੀ ਕਰਨਾ?
ਸਹੀ।
ਜੇ ਉਹ ਇੰਨਾ ਫਰੋਡੀ ਆ ਤੇ ਉਹਦੇ ਬਾਵਜੂਦ ਤੁਸੀਂ ਪਹੁੰਚ ਕਿਉਂ ਨਹੀਂ ਪਾ ਰਹੇ? ਸਵਾਲ ਤਾਂ ਤੁਹਾਡਾ ਵੀ ਹੈ ਨਾ।
ਹੂੰ
ਮਤਲਬ ਮੈਂ ਪਹਿਲੇ ਦਿਨ ਵੀ ਗੱਲ ਕਰ ਰਿਹਾ ਸੀ ਕਿ ਰਾਜਨੀਤਿਕ ਬਿਆਨ ਤਾਂ ਤੁਸੀਂ ਬਹੁਤ ਛੇਤੀ ਪੜ੍ਹ ਕੇ ਕਾਰਵਾਈ ਕਰ ਲੈਂਦੇ ਹੋ, ਹੈਨਾ, ਉੱਥੇ ਤਾਂ ਜਵਾਬ ਦੇਣੇ ਤੁਹਾਨੂੰ ਬਹੁਤ ਛੇਤੀ ਆ ਜਾਂਦੇ ਨੇ।
ਹੂੰ ਸਹੀ।
ਇੱਥੇ ਜਿੱਥੇ ਕਾਰਵਾਈ ਦੀ ਲੋੜ ਆ ਉੱਥੇ ਤੁਸੀਂ ਤੁਹਾਡੇ ਇੰਨੇ ਇੰਨੇ ਦਿਨ ਲੰਘ ਗਏ ਤੇ ਤੁਹਾਡੀਆਂ ਏਜੰਸੀਆਂ, ਤੁਹਾਡੇ ਸਾਈਬਰ ਸੈੱਲ, ਤੁਹਾਡੀਆਂ ਕੇਂਦਰ ਨਾਲ ਰਾਬਤਾ, ਕੋਈ ਚਿੱਠੀ ਪੱਤਰ ਕੇਂਦਰ ਨੂੰ ਲਿਖਿਆ ਇਸ ਮਸਲੇ ਤੇ?
ਹੂੰ
ਕੋਈ ਗ੍ਰਹਿ ਮੰਤਰੀ ਨੂੰ ਫੋਨ ਫੋਨ ਮਿਲਾ ਕੇ ਉਹਨਾਂ ਦੇ ਦਫ਼ਤਰ ਨੂੰ ਕੋਈ ਸੂਚਨਾ ਦਿੱਤੀ ਹੈ?
ਨਾ।
ਕੋਈ ਇਹਦੇ ਲਈ ਬੈਠਕ ਦਿੱਲੀ ਜਾ ਕੇ ਕੀਤੀ ਹੈ?
ਹੂੰ
ਇਹ ਇੱਕ ਧਾਰਮਿਕ ਸਥਾਨ ਦਾ ਮਸਲਾ ਨਹੀਂ ਹੈ, ਇਹ ਸਮੁੱਚੀ ਲੁਕਾਈ ਦੇ ਵਿਸ਼ਵਾਸ ਦਾ ਮਸਲਾ ਹੈ।
ਜੀ।
ਤੇ ਤੁਸੀਂ ਉਸ ਵਿਸ਼ਵਾਸ ਨੂੰ ਬਹਾਲੀ ਦੇ ਲਈ ਕੀ ਕਰ ਰਹੇ ਹੋ?
ਹੂੰ
ਸਰਕਾਰ ਹੋ ਕੇ ਜੇ ਤੁਹਾਡੇ ਪੱਲੇ ਕੁਝ ਨਹੀਂਗਾ, ਫਿਰ ਸਰਕਾਰ ਕਾਹਦੀ ਹੋ? ਤੇ ਇਸ ਲਈ ਇਹ ਬਹੁਤ ਨਾਕਾਮੀ ਭਰਿਆ ਔਰ ਨਲਾਇਕੀ ਭਰਿਆ ਵਰਤਾਰਾ ਹੈ, ਇਹ ਇਹਦਾ ਵੀ ਪ੍ਰਗਟਾਵਾ ਹੈ।
ਹੂੰ ਹੂੰ ਹੂੰ
ਤੇ ਤੁਸੀਂ ਉੱਥੇ ਜਾ ਕੇ ਆਪ ਲੱਭਣਾ ਸੀ ਕੁਝ, ਜਾਇਆ ਇਹ ਠੀਕ ਹੈ, ਤੇ ਤੁਸੀਂ ਇਹ ਨਰੇਟਿਵ ਸਿਰਜਣ ਦੀਆਂ ਕੋਸ਼ਿਸ਼ਾਂ ਕਰਦੇ ਹੋ ਕਿ ਦੇਖੋ ਜੀ ਮੈਂ ਤੁਰਿਆ ਫਿਰ ਰਿਹਾ, ਬਸ ਮਸਲਾ ਹੱਲ ਹੈ।
ਹੂੰ ਹੂੰ।
ਔਰ ਜੀ ਮੈਂ ਚੰਡੀਗੜ੍ਹ ਤੋਂ ਡੈਮ ਨੂੰ ਭੱਜਦੇ ਸੀ ਨਾ ਕਿ ਹਾਂ ਮੈਂ ਨੰਗਲ ਚੱਲਿਆ, ਨੰਗਲ ਆ ਗਿਆ।
ਹਾਂਜੀ
ਸੋ ਇਹ ਉਸੇ ਤਰ੍ਹਾਂ ਦੀ ਇੱਕ ਪ੍ਰਕਿਰਿਆ ਤੁਸੀਂ ਅਪਣਾ ਰਹੇ ਹੋ। ਧਰਾਤਲ ਤੇ ਹਕੀਕਤ ਦੇ ਵਿੱਚ ਸਰਕਾਰ ਵਾਂਗ ਰਿਐਕਟ ਕਰਕੇ ਮਸਲੇ ਸੁਲਝਾਣੇ ਸਿੱਖੋ ਜਨਾਬ।
ਹਾਂਜੀ ਬਿਲਕੁਲ। ਤੇ ਨਾਲੇ ਜਿਹੜੀ ਗੱਲ ਇਹ ਆਪ ਕਰ ਰਹੇ ਨੇ ਵੀ ਮੈਨੂੰ ਵੀ ਆਈਆਂ ਨੇ ਈਮੇਲਸ, ਤੇ ਇਸ ਤੋਂ ਪਹਿਲਾਂ ਤਾਂ ਕੋਈ ਇੰਕਸ਼ਾਫ ਤਾਂ ਕੀਤਾ ਨਹੀਂ ਤੁਸੀਂ? ਤੁਹਾਡੇ ਦਫ਼ਤਰ ਵੱਲੋਂ ਨਹੀਂ ਕਿਹਾ ਗਿਆ ਕਿ ਮੁੱਖ ਮੰਤਰੀ ਸਾਹਿਬ ਨੂੰ ਵੀ ਧਮਕੀਆਂ ਰਹੀਆਂ ਨੇ? ਤੇ ਜੇਕਰ ਮੁੱਖ ਮੰਤਰੀ ਨੂੰ ਵੀ
ਉਹ ਉਹ ਨਹੀਂ ਪ੍ਰਵੀਨ ਜੀ, ਉਹ ਗੱਲ ਕਰ ਰਹੇ ਨੇ ਕਿ ਜਿਹੜੀਆਂ ਧਮਕੀਆਂ ਸ਼੍ਰੀ ਦਰਬਾਰ ਸਾਹਿਬ ਨੂੰ ਆਈਆਂ ਨੇ ਉਹਨਾਂ ਚੋਂ ਇੱਕ ਈਮੇਲ ਇਹਨਾਂ ਨੂੰ ਵੀ ਟੈਗ ਕੀਤੀ ਗਈ ਨੇ, ਉਹਦਾ ਜ਼ਿਕਰ
ਹੂੰ ਹੂੰ ਉਹਦਾ ਜ਼ਿਕਰ ਕਰ ਰਹੇ ਨੇ। ਪਰ ਤੁਹਾਡਾ ਇੰਟੈਲੀਜੈਂਸ ਕੀ ਕਰ ਰਿਹਾ? ਮਤਲਬ ਤੁਹਾਨੂੰ ਤਾਂ ਮੁੱਖ ਮੰਤਰੀ ਨੂੰ ਟੈਗ ਕਰ ਕਰਕੇ ਲੋਕ ਈਮੇਲਾਂ ਕਰ ਰਹੇ ਨੇ ਜੀ। ਤੇ ਅਗਲੀ ਗੱਲ ਕਰੀਏ ਆਪਾਂ ਸ਼ਰਮਾ ਜੀ ਲੈਂਡ ਪੂਲਿੰਗ ਦੀ। ਪੰਜਾਬ ਸਰਕਾਰ ਦੀ ਸਥਿਤੀ ਮੈਨੂੰ ਬਹੁਤ ਕਸੂਤੀ ਲੱਗਦੀ ਹੈ ਇਸ ਮਾਮਲੇ ਦੇ ਵਿੱਚ। ਇੱਕ ਪਾਸੇ ਉਹਦੀਆਂ ਤਾਰੀਫਾਂ ਕਰ ਰਹੇ ਨੇ ਲੈਂਡ ਪੂਲਿੰਗ ਨੀਤੀ ਦੀਆਂ, ਦੂਜੇ ਪਾਸੇ ਉਹਦੇ ਚ ਸੋਧਾਂ ਵੀ ਕਰ ਰਹੇ ਨੇ। ਜੇਕਰ ਤਾਰੀਫਾਂ ਹੋ ਰਹੀਆਂ ਨੇ ਫਿਰ ਸੋਧਾਂ ਦੀ ਕੀ ਲੋੜ ਹੈ? ਫਿਰ ਤਾਂ ਤਾਰੀਫਾਂ ਤੇ ਖੜੇ ਰਹੋ।
ਬਿਲਕੁਲ ਪ੍ਰਵੀਨ ਜੀ, ਸਵਾਲ ਤਾਂ ਇਹੀ ਹੈ
ਜੀ।
ਇਹ ਲੈਂਡ ਪੂਲਿੰਗ ਪਾਲਿਸੀ ਨੂੰ ਜਨਤਕ ਪਲੇਟਫਾਰਮਾਂ ਦੇ ਉੱਤੇ ਉਹਦਾ ਗੁਣਗਾਨ ਕਰਕੇ ਕਰ ਰਹੇ ਨੇ ਕਿ ਇਹੀ ਜਿਹੀ ਪਾਲਿਸੀ ਤਾਂ ਪਹਿਲਾਂ ਕਦੇ ਆਈ ਹੋ ਨਹੀਂ।
ਹੂੰ ਹੂੰ ਹੂੰ
ਇਹ ਕਿਸਾਨ ਹਿਤੈਸ਼ੀ ਪਾਲਿਸੀ ਹੈ ਕਹਿੰਦੇ ਜੀ।
ਜੀ।
ਆਪਾਂ ਕੱਲ ਇਹਦੇ ਵਿੱਚ ਜੋ ਜੋ ਚੁੱਪ ਗੁੱਪ ਤਰੀਕੇ ਨਾਲ ਅਦਲਾ ਬਦਲੀਆਂ ਹੋ ਰਹੀਆਂ ਸੀ, ਆਪਾਂ ਉਹਦੀ ਗੱਲ ਕਰ ਰਹੇ ਸੀ।
ਕਰ ਰਹੇ ਸੀ, ਹਾਂਜੀ ਬਿਲਕੁਲ।
ਹੁਣ ਹੁਣ ਉਹੀ ਚੁੱਪ ਗੁੱਪ ਵਾਲੀਆਂ ਚੀਜ਼ਾਂ ਤੇ ਇਹਨਾਂ ਨੇ ਕੈਬਨਿਟ 'ਚ ਮੋਹਰ ਲਾਈ।
ਹੂੰ
ਹੁਣ ਕਹਿੰਦੇ ਜੀ ਅਸੀਂ ਤੀਹ ਹਜ਼ਾਰ ਵਾਲੀ ਰਾਸ਼ੀ ਵਧਾ ਕੇ ਸਾਲ ਵਾਲੀ ਇੱਕ ਏਕੜ ਪਿੱਛੇ ਪੰਜਾਹ ਹਜ਼ਾਰ ਕਰਤੀ।
ਠੀਕ ਹੈ ਜੀ।
ਹੁਣ ਅਸੀਂ ਕਨਾਲ ਵਾਲੇ ਨੂੰ ਵੀ ਰਿਹਾਇਸ਼ੀ ਪਲਾਟ ਦੇ ਦਿਆਂਗੇ ਜੀ।
ਹੂੰ ਹੂੰ
ਆ ਜੀ ਉਹ ਤੋਂ ਬਾਅਦ ਜਦੋਂ ਕੰਮ ਸ਼ੁਰੂ ਹੋ ਗਿਆ ਜੀ ਫਿਰ ਲੱਖ ਰੁਪਈਆ ਵੀ ਦਿਆਂਗੇ, ਜਦ ਤੱਕ ਪੂਰਾ ਡਿਵੈਲਪ ਨਹੀਂ ਹੁੰਦਾ ਫਿਰ ਲੱਖ ਰੁਪਈਆ ਸਾਲ ਦਾ ਮਿਲੂਗਾ ਜੀ ਕਿਸਾਨ ਨੂੰ ਇੱਕ ਏਕੜ ਪਿੱਛੇ।
ਹੂੰ
ਮਤਲਬ ਲੋਲੀਪੌਪ ਕਹਿੰਦੇ ਆ ਇਹਨੂੰ, ਇਹਨੂੰ ਲਾਲਚ ਕਹਿੰਦੇ ਆ।
ਹੂੰ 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 ਹੂੰ
ਤੁਸੀਂ ਕੈਬਨਿਟ ਦੇ ਵਿੱਚ ਲੈਂਡ ਪੂਲਿੰਗ ਪਾਲਿਸੀ ਸੋਧਾਂ ਨਹੀਂ ਕੀਤੀਆਂ, ਤੁਸੀਂ ਫੈਸਲਾ ਕੀਤਾ ਕਿ ਹਰ ਹਿੱਲੇ ਜ਼ਮੀਨ ਲੈਣੀ ਹੈ।
ਜੀ, ਹੂੰ ਧਾਰ ਕੇ ਰੱਖੀ।
Bhagwant Mann ਜੀ ਪ੍ਰੈਸ ਨਾਲ ਸੰਬੋਧਨ ਹੁੰਦਿਆਂ ਕਹਿ ਰਹੇ ਸੀ ਕਿ ਸਵੈ ਇੱਛਾ ਤੇ ਨਿਰਭਰ ਹੈ, ਜਿਹਨੇ ਅੱਜ ਦੇਣੀ ਅੱਜ ਦੇ ਦੇਵੇ, ਜਿਹਨੇ ਛੇ ਮਹੀਨੇ ਨੂੰ ਦੇਣੀ ਹੈ ਛੇ ਮਹੀਨੇ ਨੂੰ ਦੇ ਦੇਵੇ, ਜਿਹਨੇ ਸਾਲ ਨੂੰ ਦੇਣੀ ਹੈ ਸਾਲ ਨੂੰ ਦੇ ਦੇਵੇ। ਮਤਲਬ ਤੁਸੀਂ ਇਹ ਕਹਿ ਰਹੇ ਹੋ ਕਿ ਅੱਜ ਨਹੀਂ ਤਾਂ ਕੱਲ ਅਸੀਂ ਲੈ ਕੇ ਰਹਾਂਗੇ।
ਹੂੰ ਸਹੀ ਗੱਲ ਹੈ।
ਤੁਸੀਂ ਤੇ ਕੁੱਲ ਮਿਲਾ ਕੇ ਇੱਕ ਹੋਰ ਪ੍ਰਗਟਾਵਾ ਇਸ ਕੈਬਨਿਟ ਦੀ ਬੈਠਕ ਤੋਂ ਬਾਅਦ ਮੁੱਖ ਮੰਤਰੀ Bhagwant Mann ਨੇ ਕਰਤਾ, ਜਿਹਦੇ ਬਾਰੇ ਆਪਾਂ ਲਗਾਤਾਰ ਉਂਗਲ ਧਰਦੇ ਹਾਂ।
ਹੂੰ ਜੀ।
ਪ੍ਰਵੀਨ ਜੀ, ਪਹਿਲੇ ਦਿਨ ਤੋਂ ਆਪਾਂ ਗੱਲ ਕਰਦੇ ਹਾਂ ਕਿ ਇਹਨਾਂ ਦੇ ਫੈਸਲੇ ਦਿੱਲੀ ਤੋਂ ਹੁੰਦੇ ਨੇ, ਇਹਨਾਂ ਦੇ ਫੈਸਲੇ ਹਾਈ ਕਮਾਂਡ ਜਿਹੜੀ ਦਿੱਲੀ ਇੱਥੇ ਪੱਕੀ ਬੈਠ ਗਈ ਹੁਣ ਉਹ ਕਰਦੀ ਆ,
ਹੂੰ ਹੂੰ
ਉਹ ਤਿਆਰ ਹੋ ਕੇ ਆਉਂਦੀਆਂ ਨੇ। ਕੱਲ ਜਦੋਂ ਕੈਬਨਿਟ ਦੀ ਬੈਠਕ ਤੋਂ ਬਾਅਦ ਸੋਧਾਂ ਵਾਲੇ ਫੈਸਲੇ ਨੂੰ ਪੜ੍ਹਦਿਆਂ ਪ੍ਰੈਸ ਕਾਨਫਰੰਸ ਕੀਤੀ ਗਈ, ਮੁੱਖ ਮੰਤਰੀ Bhagwant Mann ਤੋਂ ਇੱਕ ਕਾਗਜ਼ ਹੱਥ 'ਚ ਫੜ ਕੇ ਉਹ ਤੋਂ ਤਿੰਨ ਲਾਈਨਾਂ ਨਹੀਂ ਪੜ੍ਹ ਹੋਈਆਂ, ਪੰਜਾਬੀ 'ਚ ਲਿਖਿਆ ਸੀ ਜਦ।
ਠੀਕ ਹੈ।
ਅੜਕ ਗਏ ਤੇ ਕਾਗਜ਼ ਮੰਤਰੀ ਸਾਹਿਬ ਕੰਨੀ ਨੂੰ ਵਧਾਤਾ ਤੇ ਮੰਤਰੀ ਸਾਹਿਬ ਦੋ ਢਾਈ ਲਾਈਨਾਂ ਨਹੀਂ ਪੜ੍ਹ ਸਕੇ, ਚੀਫ ਸੈਕਟਰੀ ਨੇ ਕਾਗਜ਼ ਫੜ ਲਿਆ।
ਹੂੰ ਹੂੰ
ਉਹ ਚੀਫ ਸੈਕਟਰੀ ਜਿਹਨੂੰ ਪੰਜਾਬੀ ਪੜ੍ਹਨੀ ਨਹੀਂ ਆਉਂਦੀ।
ਹੂੰ ਹੂੰ।
ਤੇ ਇਹਦਾ ਮਤਲਬ ਕੀ ਹੈ? ਇਹਦਾ ਮਤਲਬ ਇਹ ਹੈ ਕਿ ਇਹ ਕੈਬਨਿਟ ਦੇ ਵਿੱਚ ਫੈਸਲੇ ਕਰਕੇ ਤੁਸੀਂ ਨਹੀਂ ਪੜ੍ਹ ਰਹੇ, ਇਹ ਫੈਸਲੇ ਕਿਤੋਂ ਹੋਰ ਹੋ ਕੇ ਆਏ, ਤੁਸੀਂ ਕੈਬਨਿਟ 'ਚ ਤਾਂ ਚਾਹ ਤੇ ਬਿਸਕੁਟ ਖਾ ਪੀ ਕੇ ਆ ਗਏ।
ਹੋਰ। ਹੂੰ। ਜੇ ਆਪ ਕੀਤੇ ਹੋਣ ਫਿਰ ਤਾਂ ਯਾਦ ਹੀ ਹੋਣ।
ਜੇ ਆਪ ਕਿਤੇ ਉਹ ਕਹਿੰਦੇ ਮੈਨੂੰ ਸਾਰਾ ਪਤਾ,
ਹਾਂ।
ਤੇ ਫਿਰ ਤਾਂ ਤੁਹਾਡੇ ਟਿਪਸ ਤੇ ਹੋਣ ਜੇ ਤੁਹਾਡੇ ਤੁਸੀਂ ਫੈਸਲਾ ਲਿੱਤਾ ਹੋਵੇ।
ਹੂੰ।
ਤੇ ਤੁਸੀਂ ਕਹੀ ਜਾਂਦੇ ਹੋ ਜੀ ਪੰਜਾਬ ਦੇ ਵਿੱਚ ਦੇਖ ਲਓ ਐਕਟਿਵ ਜੀ ਝੋਨੇ ਦਾ ਝਾੜ ਵਧੂਗਾ ਪਿਛਲੀ ਵਾਰ ਨਾਲੋਂ ਵੀ ਜੀ, ਹੈਨਾ, ਤੇ ਇਹਦੇ ਜ਼ਮੀਨਾਂ ਦੇ ਜਾਣ ਨਾਲ ਕੋਈ ਨਹੀਂ ਫਰਕ ਪੈਣ ਲੱਗਿਆ।
ਹੂੰ।
ਕਮਾਲ ਹੈ ਬਈ,
ਹੂੰ। ਜੀ।
ਖੇਤੀ ਵਾਲਾ ਰਕਬਾ ਘਟ ਰਿਹਾ ਹੈ
ਹੂੰ।
ਤੇ ਝਾੜ ਵੱਧ ਰਿਹਾ ਹੈ ਮੰਡੀਆਂ 'ਚ ਜੀ, ਤੁਸੀਂ ਇਹਨੂੰ ਪ੍ਰਾਪਤੀ ਵਜੋਂ ਗਿਣਾ ਰਹੇ ਹੋ, ਪੰਜਾਬ ਨੂੰ ਮੂਰਖ ਸਮਝਦੇ ਹੋ?
ਹੂੰ, ਸਹੀ ਗੱਲ।
ਮੰਤਰੀ ਸਾਹਿਬ ਇਹ ਤਾਂ ਦੱਸ ਦਿਓ ਕਿ ਜੇ ਕਣਕ ਝੋਨੇ ਦੇ ਝਾੜ ਝਾੜ 'ਚ ਉਸੇ ਤਰ੍ਹਾਂ ਵਾਧਾ ਹੋ ਰਿਹਾ ਤੇ ਜ਼ਮੀਨਾਂ ਤੁਸੀਂ ਦੋ ਦੋ ਇੱਕ ਇੱਕ ਦਹਾਕਿਆਂ 'ਚ ਮਤਲਬ ਕਿ ਚਾਰ ਚਾਰ ਲੱਖ ਏਕੜ ਲੈ ਗਏ, ਤਿੰਨ ਚਾਰ ਲੱਖ ਏਕੜ ਹੁਣ ਜਾ ਰਹੀ ਹੈ ਸਾਡੀ ਭਾਰਤਮਾਲਾ ਰੇਲਵੇ ਤੇ ਆ, ਇਹਦੇ ਵਿੱਚ ਪੈਂਹਠ ਹਜ਼ਾਰ ਏਕੜ, ਤੁਸੀਂ ਸੱਠ ਹਜ਼ਾਰ ਤੋਂ ਪੈਂਹਠ ਤੇ ਆ ਗਏ, ਇੱਕ ਸੌ ਅਠਵੰਜਾ ਪਿੰਡਾਂ ਤੋਂ ਇੱਕ ਸੌ ਚੌਂਹਠ ਤੇ ਆ ਗਏ, ਜ਼ਮੀਨਾਂ ਤੁਸੀਂ ਲਗਾਤਾਰ ਲੈ ਰਹੇ ਹੋ।
ਹੂੰ।
ਫਿਰ ਤੁਸੀਂ ਦੱਸ ਲੋਕਾਂ ਨੂੰ ਦੱਸੋ ਨਾ ਕਿ ਬਈ ਕਣਕ ਝਾੜ ਤਾਂ ਵੱਧ ਰਹੀ ਆ ਕਿਉਂਕਿ ਮੱਕੀ ਕਿੱਥੇ ਗਈ ਜੀ, ਉਹਦਾ ਰਕਬਾ ਕਿੰਨਾ ਘਟਿਆ, ਕਪਾਹ ਨਰਮੇ ਦਾ ਰਕਬਾ ਕਿੰਨਾ ਘਟ ਗਿਆ, ਦੱਸ ਦਿਓ ਨਾ।
ਹੂੰ। ਹੂੰ। ਹੂੰ, ਸਹੀ ਹੈ।
ਬਦਲਵੀਆਂ ਚੀਜ਼ਾਂ ਜਿਹੜੀਆਂ ਮਾੜੀ ਮੋਟੀਆਂ ਕੁਛ ਹੈਗੀਆਂ ਸੀ, ਹੈਨਾ, ਉਹਦਾ ਖੇਤਰ ਕਿੰਨਾ ਘਟ ਗਿਆ ਤੇ ਉਹ ਇਹਦੇ ਵਿੱਚ ਕਿੰਨਾ ਗਿਆ ਵੀ ਦੱਸ ਦਿਓ।
ਹੂੰ। ਹੂੰ।
ਤੇ ਇਹ ਵੀ ਦੱਸ ਦਿਓ ਕਿ ਯੂਪੀ ਬਿਹਾਰ ਹੋਰਨਾਂ ਸੂਬਿਆਂ ਤੋਂ ਸਸਤੀ ਕਣਕ ਝੋਨਾ ਖਰੀਦ ਕੇ ਜਿਹੜਾ ਇੱਥੇ ਆ ਕੇ ਸਰਕਾਰੀ ਰੇਟਾਂ ਤੇ ਵਿਕ ਜਾਂਦਾ, ਉਹ ਵੀ ਉਹ 'ਚ ਸ਼ਾਮਲ ਹੋ ਜਾਂਦਾ ਕਿ ਆਹ ਪੈਦਾਵਾਰ ਪੰਜਾਬ ਦੀ,
ਹੂੰ, ਹੂੰ, ਹੂੰ।
ਇਹ ਇਹ ਵੀ ਉਹ 'ਚ ਬਣਦਾ।
ਹੂੰ।
ਤੇ ਇਸ ਲਈ ਤੁਸੀਂ ਇਹ ਚਤਰਾਈਆਂ ਛੱਡ ਦਿਓ। ਕਮਾਲ ਹੈ ਵੀ ਇਹ ਕਿਸਾਨ ਹਿਤੈਸ਼ੀ ਹੈ ਪਾਲਿਸੀ, ਪਰ ਕਿਸਾਨਾਂ ਨੂੰ ਸਮਝ ਨਹੀਂ ਆ ਰਹੀ।
ਹੂੰ।
ਉਹੀ ਤਿੰਨ ਖੇਤੀ ਕਾਨੂੰਨ ਵਾਲਾ ਬੋਲ ਨੇ ਜਨਾਬ, ਉਹ ਵੀ ਕਹਿੰਦੇ ਸੀ ਕਿਸਾਨਾਂ ਨੂੰ ਸਮਝ ਨਹੀਂ ਆ ਰਹੀ।
ਸਹੀ ਹੈ। ਹੂੰ।
ਸੋ ਇਸ ਲਈ ਇਹ ਇਹ ਮੁੱਦਾ ਵੱਡਾ ਬਣ ਰਿਹਾ, ਇਹਦੇ ਤੇ ਲੜਾਈ ਵੀ ਵੱਡੀ ਬਣ ਰਹੀ ਹੈ ਤੇ ਪੰਜਾਬ ਸਰਕਾਰ ਹਰ ਹੀਲੇ ਵਸੀਲੇ ਜ਼ਮੀਨਾਂ ਖੋਹਣੀਆਂ ਚਾਹੁੰਦੀ ਹੈ, ਕਬਜ਼ਾਉਣੀਆਂ ਚਾਹੁੰਦੀ ਹੈ, ਪਰ ਪੰਜਾਬ ਨੂੰ ਇਹ ਸਮਝ ਆਉਣ ਲੱਗ ਪਈ ਹੈ ਕਿ ਪਿੰਡ ਉਜਾੜੂ ਪਾਲਿਸੀ ਹੈ, ਇਹਦੇ ਲਈ ਡਟਣਾ ਪਊਗਾ। ਔਰ ਮੈਨੂੰ ਲੱਗਦਾ ਸਿਰ ਤੇ ਜੇ ਸੱਚਮੁੱਚ ਇਹ ਇੰਨੀਆਂ ਵਾਜਬ ਹੈ ਪਾਲਿਸੀ ਨਾ, ਤਾਂ ਤੁਸੀਂ ਐਸਕੇਐਮ ਦੀ ਬੈਠਕ 'ਚ ਆ ਕੇ ਇਹਨੂੰ ਸਾਬਤ ਕਰ ਜਾਂਦੇ।
ਹੂੰ। ਹੂੰ। ਸਹੀ।
ਇਸ ਲਈ ਮੈਨੂੰ ਲੱਗਦਾ ਮੈਂ ਪਹਿਲੇ ਦਿਨ ਤੋਂ ਹੀ ਗੱਲ ਕਰਦਾ ਰਿਹਾ ਕਿ ਇਹ ਤਿੰਨ ਖੇਤੀ ਕਾਨੂੰਨ ਵਾਂਗ ਇਹ ਇਹ ਥੁੱਕ ਕੇ ਚੱਟਣ ਵਾਂਗ ਵਾਲੇ ਫੈਸਲੇ ਹੋਣਗੇ, ਇਹ ਇਹਨਾਂ ਨੂੰ ਮੂੰਹ ਦੀ ਖਾਣੀ ਪਊਗੀ, ਹੈ ਨਾ, ਇਹ ਗਲੇ ਦੀ ਹੱਡੀ ਬਣ ਗਿਆ ਇਹਨਾਂ ਦੇ ਲਈ ਲੈਂਡ ਪੂਲਿੰਗ ਦਾ।
ਜੀ, ਤੇ ਬਿਲਕੁਲ। ਤੇ ਨਾਲੇ ਸ਼ਰਮਾ ਜੀ ਗੱਲ ਇਹ ਵੀ ਹੈ ਨਾ ਵੀ ਜਦੋਂ ਤੁਸੀਂ ਇੱਕ ਪਾਸੇ ਗੱਲਾਂ ਤੁਹਾਡੀਆਂ ਆਪਦੇ ਬਿਆਨ ਹੀ ਕੰਟਰਾਡਿਕਟ ਹੋ ਜਾਣਾ। ਆਪ ਹੀ ਮੁੱਖ ਮੰਤਰੀ ਸਾਹਿਬ ਕਹਿੰਦੇ ਹੁੰਦੇ ਸੀ ਨਾ ਕਿ ਜੇ ਮੈਂ ਤਾਂ ਸੱਚ ਬੋਲਦਾ, ਝੂਠ ਬੋਲਿਆ ਤਾਂ ਵਾਰੀ-ਵਾਰੀ ਭੁੱਲ ਜਾਂਦਾ ਵੀ ਮੈਂ ਪਿੱਛੇ ਕੀ ਕਿਹਾ ਸੀਗਾ, ਪਹਿਲਾਂ ਕੀ ਕਿਹਾ ਸੀਗਾ। ਤੇ ਹੁਣ ਜੇਕਰ ਤੁਸੀਂ ਆਪ ਕੰਮ ਕਰਦੇ ਹੋ, ਆਪਦੇ ਫੈਸਲੇ ਤੁਹਾਨੂੰ ਆਪ ਨੂੰ ਨਹੀਂ ਯਾਦ ਰਹਿੰਦੇ। ਦੂਜੀ ਗੱਲ ਸ਼ਰਮਾ ਜੀ ਇਹ ਹੈ ਇਸ ਮਾਮਲੇ ਦੇ ਵਿੱਚ ਕਿ ਜਿਸ ਤਰੀਕੇ ਦੇ ਨਾਲ ਇਹ ਕਹਿੰਦੇ ਨੇ ਕਣਕ ਦਾ ਫਸਲੀ ਵਿਭਿੰਨਤਾ ਦਾ ਤੁਸੀਂ ਜ਼ਿਕਰ ਕਰ ਰਹੇ ਸੀਗੇ ਵੀ ਮੱਕੀ ਹੇਠੋਂ ਰਕਬਾ ਘਟ ਗਿਆ ਜਾਂ ਦੂਜੀ ਜਿਹੜੀ ਫਸਲਾਂ ਆਪਾਂ ਲਾਉਣੇ ਆ ਉਹਨਾਂ ਹੇਠੋਂ ਰਕਬਾ ਘਟ ਗਿਆ ਤੇ ਕਣਕ ਵੱਧ ਗਈ। ਬਾਹਰਲੇ ਸੂਬਿਆਂ 'ਚੋਂ ਜਿਹੜਾ ਝੋਨਾ ਆ ਕੇ ਵਿਕਦਾ ਉਹ ਉਹ ਕਿਹੜੇ ਖਾਤੇ ਪਾਉਣਗੇ? ਇਹ ਸਰਕਾਰ ਵਾਲੇ ਆਪਦੇ ਖਾਤੇ ਪਾਉਣਗੇ, ਆਪਦੀ ਨਮੋਸ਼ੀ ਦੇ ਨਾਕਾਮੀ ਦੇ ਖਾਤੇ ਪਾਉਣਗੇ ਜਾਂ ਫਿਰ ਕਿਸਾਨਾਂ ਦੇ ਖਾਤੇ ਪਾਉਣਗੇ? ਜਾਂਦਿਆਂ ਦੀ ਗੱਲ ਕਰੀਏ ਦਿੱਲੀ ਦੀ ਸਿਆਸਤ ਦੀ, ਧਨਖੜ ਦਾ ਅਸਤੀਫਾ ਬੜੀ ਚਰਚਾ ਦੇ ਵਿੱਚ ਆ ਜੀ। ਜਗਦੀਪ ਧਨਖੜ ਅਚਾਨਕ ਸਿਹਤ ਦਾ ਹਵਾਲਾ ਦੇ ਕੇ, ਕਾਰਨਾਂ ਦਾ ਹਵਾਲਾ ਦੇ ਕੇ ਅਸਤੀਫਾ ਦੇ ਜਾਂਦੇ ਨੇ। ਅਸਤੀਫਾ ਕਿਉਂ ਆਇਆ ਜੀ ਉਹਨਾਂ ਦਾ?
ਪ੍ਰਵੀਨ ਜੀ, ਰਤਾ ਵੀ ਸਿਹਤ ਦਾ ਮਾਮਲਾ ਨਹੀਂ ਹੈ, ਸਿਆਸਤ ਦਾ ਮਾਮਲਾ ਹੈ।
ਠੀਕ ਹੈ ਜੀ।
ਇਹ ਸਿਹਤ ਨਹੀਂ ਵਿਗੜੀ, ਸਿਆਸਤ ਵਿਗੜ ਗਈ ਧਨਖੜ ਹੋਰਾਂ ਦੀ।
ਠੀਕ ਹੈ।
ਜਗਦੀਪ ਧਨਖੜ ਹੋਰੀ ਆਰ ਐਸ ਐਸ ਦੇ ਨਾਲ ਜੁੜੇ ਉਹ ਵਿਅਕਤੀ ਨੇ ਜਿਹੜੇ ਉਹਨਾਂ ਦੇ ਏਜੰਡੇ ਤੇ ਲਗਾਤਾਰ ਕੰਮ ਕਰ ਰਹੇ ਸੀ।
ਹੂੰ ਹੂੰ
ਉਹੀ ਨਹੀਂ ਪੱਛਮੀ ਤੇ ਰਾਜਪਾਲ ਤੱਕ ਪਹੁੰਚੇ ਤੇ ਉਹੀ ਨਹੀਂ ਫਿਰ ਉਪ ਰਾਸ਼ਟਰਪਤੀ ਤੱਕ ਦੇ ਅਹੁਦੇ ਤੇ ਆਏ।
ਪਹੁੰਚ ਹੂੰ ਹੂੰ ਸਹੀ ਹੈ।
ਜਿਹੜੇ ਚੋਂ ਆਉਂਦੇ ਨੇ, ਜਿਹੜੇ ਖਿੱਤੇ ਚੋਂ ਆਉਂਦੇ ਨੇ ਕੁਝ ਤੇ ਉਹਨਾਂ ਦੇ ਲਈ ਤਾਂ ਕਦੇ ਕੰਮ ਹੀ ਨਹੀਂ ਕੀਤਾ।
ਹੂੰ
ਜੇ ਉਹਨਾਂ ਲਈ ਕੰਮ ਕੀਤਾ ਹੁੰਦਾ ਤਾਂ ਸ਼ਾਇਦ ਰੁਤਬਾ ਮਲਕ ਸਾਹਿਬ ਵਰਗਾ ਬਣੇ, ਸ਼ਵੇਤ ਮਲਕ ਵਰਗਾ ਬਣਿਆ ਹੁੰਦਾ, ਹੈਨਾ।
ਹੂੰ ਹੂੰ ਹੂੰ
ਤੇ ਪਰ ਹੁਣ ਕਹਿੰਦੇ ਪਿਛਲੇ ਦੋ ਚਾਰ ਦਿਨਾਂ ਤੋਂ, ਹਫ਼ਤੇ ਖੰਡ ਤੋਂ ਕਿਸਾਨੀ ਦੀ ਗੱਲ ਕਰਨ ਲੱਗੇ ਸੀ।
ਹੂੰ ਹੂੰ
ਜਾਂ ਤਾਂ ਅੰਦਾਜ਼ਾ ਹੋ ਰਿਹਾ ਸੀ ਕਿ ਭਾਈ ਇੱਥੋਂ ਮੈਨੂੰ ਤੋਰ ਦੇਣਾ ਤੇ ਕੱਲ੍ਹ ਨੂੰ ਜਾ ਕੇ ਤਾਂ ਉੱਥੇ ਬੈਠਾਂਗੇ ਤੇ ਹੁੱਕਾ ਪਾਣੀ ਉਹਨਾਂ ਉਹ ਬੰਦ ਕਰ ਦੇਣ ਅਗਲੇ, ਇਸ ਲਈ ਬੈਠਣ ਉੱਠਣ ਜੋਗਾ ਰਹਿ ਲਵਾਂ, ਹੈਨਾ।
ਹੂੰ
ਪਰ ਜਿਹੜਾ ਸਿਹਤ ਦਾ ਹਵਾਲਾ ਦੇ ਕੇ ਉਹਨਾਂ ਨੇ ਅਸਤੀਫਾ ਦਿੱਤਾ, ਉਸ ਦੇ ਉੱਤੇ ਮੋਹਰ ਲਾਈ ਹੈ ਪ੍ਰਧਾਨ ਮੰਤਰੀ ਨਰਿੰਦਰ ਮੋਦੀ।
ਠੀਕ ਹੈ ਜੀ।
ਉਹਨਾਂ ਟਵੀਟ ਆਇਆ ਕਿ ਜੀ ਅਸੀਂ ਉਹਨਾਂ ਦੀ ਸਿਹਤਯਾਬੀ ਦੀ ਕਾਮਨਾ ਕਰਦੇ ਹਾਂ। ਮਤਲਬ ਉਹ ਜਸਟੀਫਾਈ ਕਰ ਰਹੇ ਨੇ ਕਿ ਹਾਂ ਜੀ ਇਹ ਸਿਹਤ ਵਾਲੀ ਕੜੀ ਹੈ, ਅਸੀਂ ਇਸੇ ਲਈ। ਪਰ ਸਭ ਨੂੰ ਸਮਝ ਆਉਂਦੀ ਹੈ ਕਿ ਇਹਦਾ ਮਤਲਬ ਇਹ ਸਿਆਸੀ ਮਾਮਲਾ।
ਹੂੰ ਹੂੰ
ਮਾਮਲੇ ਦੋ ਤਿੰਨ ਤਰ੍ਹਾਂ ਦੇ ਉੱਠ ਰਹੇ ਨੇ। ਇੱਕ ਮਾਮਲਾ ਉੱਠ ਰਿਹਾ ਕਿ ਜੀ ਇੱਕ ਕਮੇਟੀ ਦੀ ਬੈਠਕ ਸੀ ਜਿਹਦੇ ਵਿੱਚ ਇਹ ਫੈਸਲਾ ਲਿਆ ਜਾਣਾ ਸੀਗਾ ਕਿ ਵੀ ਇਹਦੇ ਬਾਰੇ ਚਰਚਾ ਕਰਨੀ ਹੈ ਕਿ ਨਹੀਂ ਮਿਸ਼ਨ ਸਿੰਦੂਰ ਬਾਰੇ। ਉਹਦੇ ਵਿੱਚ ਜੇਪੀ ਨੱਡਾ ਮਤਲਬ ਕਿ ਆਪਣੇ ਆਪ ਨੂੰ ਲੀਡ ਕਰ ਰਹੇ ਸੀਗੇ ਤੇ ਜਿਹਨੂੰ ਲੈ ਕੇ ਕੋਈ ਫੈਸਲਾ ਨਹੀਂ ਹੋ ਸਕਿਆ। ਅਗਲੀ ਬੈਠਕ ਰੱਖ ਲਈ ਧਨਖੜ ਹੋਰਾਂ ਨੇ, ਉਹ ਚ ਜੇਪੀ ਨੱਡਾ ਆਇਓ ਨਹੀਂ ਗੇ ਫਿਰ, ਤੇ ਉਹ ਚ ਵੀ ਫੈਸਲਾ ਨਹੀਂ ਹੋਇਆ।
ਠੀਕ ਹੈ।
ਪਰ ਉਹਦੇ ਬਾਵਜੂਦ ਵੀ ਇਹਨਾਂ ਨੇ ਰਾਜ ਸਭਾ ਚ ਐਲਾਨ ਕਰਤਾ ਕਿ ਵੀ ਇੰਨੇ ਘੰਟੇ ਦੀ ਚਰਚਾ ਹੋਊਗੀ, ਹੈ ਨਾ।
ਹੂੰ ਹੂੰ
ਉਹ ਤੋਂ ਵੀ ਕਹਿੰਦੇ ਕਿ ਇਹ ਸਰਕਾਰ ਜਾਂ ਨਾਰਾਜ਼ ਹੋ ਗਏ, ਇਸ ਲਈ ਵੀ ਇੱਕ ਪਹਿਲੂ ਹੈਗਾ। ਦੂਸਰਾ ਪਹਿਲੂ ਇਹ ਵੀ ਉੱਭਰਿਆ ਕਿ ਉਸ ਦਿਨ ਜਦੋਂ ਰਾਜ ਸਭਾ ਚੱਲ ਰਹੀ ਸੀ ਪਹਿਲੇ ਦਿਨ, ਤਦ ਜੇਪੀ ਨੱਡਾ ਖੁਦ ਜਿਵੇਂ ਚਲਾਉਣ ਲੱਗ ਪਏ ਹੁਣ ਰਾਜ ਸਭਾ, ਉਹ ਕਹਿਣ ਲੱਗ ਪਏ ਕਿ ਵੀ ਖੜਗੇ ਉਹਨਾਂ ਨੂੰ ਕਿ ਤੁਹਾਡੀ ਗੱਲ ਨਹੀਂ ਰਿਕਾਰਡ ਕੀਤੀ ਜਾਊਗੀ, ਸਿਰਫ ਮੇਰੀ ਗੱਲ ਰਿਕਾਰਡ ਹੋਊਗੀ।
ਹੂੰ ਹੂੰ
ਮਤਲਬ ਇਹ ਇਹ ਅਧਿਕਾਰ ਖੇਤਰ ਜਦੋਂ ਕਿ ਜਗਦੀਪ ਧਨਖੜ ਹੋਰਾਂ ਦਾ ਸੀਗਾ ਤੇ ਉਹਨਾਂ ਨੇ ਟੋਕਣ ਦੀ ਵੀ ਕੋਸ਼ਿਸ਼ ਕੀਤੀ ਕਿ ਇੱਥੋਂ ਤਲਖੀ ਆਈ।
ਹੂੰ ਹੂੰ
ਜਾਂ ਜਸਟਿਸ ਵਰਮਾ ਵਾਲਾ ਮਾਮਲਾ ਜਿਹੜਾ, ਉਹਦੇ ਉੱਤੇ ਇਹਨਾਂ ਨੇ ਕੇਂਦਰ ਸਰਕਾਰ ਨੂੰ ਬਿਨਾਂ ਸੂਚਿਤ ਕੀਤਿਆਂ ਹੀ ਹੈ ਮਤਲਬ ਟਿੱਪਣੀ ਕਰਤੀ ਜਾਂ ਚਰਚਾ ਦੀ ਗੱਲ ਕਰਤੀ ਜਾਂ ਉਹਦੇ ਅੱਗੇ ਵਧਣ ਦੀ ਗੱਲ ਕਰ ਲਈ।
ਹੂੰ ਹੂੰ
ਸੋ ਉਸ ਨੂੰ ਲੈ ਕੇ ਵੀ ਕਹਿੰਦੇ ਸਰਕਾਰ ਖਾਸੀ ਔਖੀ ਸੀ। ਸੋ ਇਹ ਦੋ ਤਿੰਨ ਕਾਰਨ ਜਿਹੜੇ ਉੱਭਰ ਕੇ ਸਾਹਮਣੇ ਆ ਰਹੇ ਨੇ ਕਿ ਇਹੀ ਕਾਰਨ ਜਿਹੜੇ ਮਤਲਬ ਜੇਕਰ ਇਹ ਸਿਹਤ ਵਾਲਾ ਮਸਲਾ ਹੁੰਦਾ ਤਾਂ ਜਾਂ ਤਾਂ ਸੈਸ਼ਨ ਟਪਾ ਕੇ ਅਸਤੀਫਾ ਹੁੰਦਾ ਜਾਂ ਸੈਸ਼ਨ ਸ਼ੁਰੂ ਹੋਣ ਤੋਂ ਪਹਿਲਾਂ ਅਸਤੀਫਾ ਹੁੰਦਾ।
ਜੀ, ਹੂੰ ਹੂੰ ਹੂੰ
ਤੋ ਅਚਾਨਕ ਇੱਕੋ ਦਿਨ ਪਹਿਲੇ ਦਿਨ ਜਿੱਦਣ ਠੀਕ ਠਾਕ ਟਣਾ ਟਣ ਤੁਸੀਂ ਕਾਰਵਾਈ ਚਲਾ ਰਹੇ ਹੋ ਤੇ ਅਚਾਨਕ ਤੁਸੀਂ ਕਹੋ ਕਿ ਸਿਹਤ ਦਾ ਮਾਮਲਾ, ਫਿਰ ਸਮਝ ਆਉਂਦਾ ਕਿ ਸਿਆਸਤ ਦੇ ਵਿੱਚ ਇਹ ਮਾਮਲੇ ਕਦੋਂ ਆਉਂਦੇ ਹੁੰਦੇ।
ਹੂੰ।
ਸੋ ਜਗਦੀਪ ਧਨਖੜ ਦੀ ਛੁੱਟੀ ਤੈਅ ਹੈ ਜੀ। ਹੁਣ ਜਿਹੜੇ ਉੱਥੇ ਮਤਲਬ ਕਿ ਰਾਜ ਸਭਾ 'ਚ ਉਪ ਚੇਅਰਮੈਨ ਨੇ, ਉਹਨਾਂ ਨੇ ਸੈਸ਼ਨ ਚਲਾਇਆ ਤੇ ਉਮੀਦ ਇਹ ਵੀ ਕਰਨ ਲੱਗ ਪਏ ਕਿ ਉਹਨਾਂ ਦਾ ਨੰਬਰ ਲੱਗ ਸਕਦਾ, ਉਹਨਾਂ ਨੂੰ ਰਾਸ਼ਟਰਪਤੀ ਬਣਾਇਆ ਸਕਦਾ।
ਜੀ। ਠੀਕ ਹੈ।
ਕੁਝ ਤਰ੍ਹਾਂ ਕਹਿੰਦੀ ਹੈ ਕਿ ਨਹੀਂ ਵੀ ਰਾਜਨਾਥ ਦਾ ਨੰਬਰ ਆ ਸਕਦਾ ਹੈ, ਹੈ ਨਾ, ਕੁਝ ਤਰ੍ਹਾਂ ਕਹਿੰਦੀ ਹੈ ਨਹੀਂ ਵੀ ਰਵੀ ਸ਼ੰਕਰ ਦਾ ਨੰਬਰ ਆ ਸਕਦਾ ਹੈ, ਹੈ ਨਾ, ਸ਼ਿਵਰਾਜ ਚੌਹਾਨ ਬਣ ਸਕਦੇ ਨੇ। ਪਰ ਜਿਹੜੇ ਉਪ ਚੇਅਰਮੈਨ ਨੇ ਹੁਣ ਇਸ ਮੌਕੇ ਉਹ ਬਿਹਾਰ ਤੋਂ ਨੇ,
ਠੀਕ ਹੈ।
ਤੇ ਜਾਂ ਤਾਂ ਫਿਰ ਕਹਿੰਦੇ ਕਿ ਇਹ ਕਨੈਕਸ਼ਨ ਜੋੜਿਆ ਜਾਊਗਾ, ਕੋਈ ਹੋਰ ਬੰਦਾ ਲਿਆਂਦਾ ਜਾਵੇ ਜਿਹੜਾ ਬਿਹਾਰ ਨਾਲ ਹੋਵੇ, ਜਾਂ ਫਿਰ ਇਹਨੂੰ ਬਣਾਇਆ ਜਾਵੇ ਕਿਉਂਕਿ ਬਿਹਾਰ ਤੋਂ ਚੋਣਾਂ ਨੇ ਮੌਕਾ ਮਿਲ ਗਿਆ।
ਹੂੰ। ਹੂੰ।
ਕੁਝ ਇਹਨੂੰ ਇਸ ਤਰੀਕੇ ਨਾਲ ਵੀ ਜੋੜ ਰਹੇ ਨੇ।
ਹੂੰ।
ਕੁਝ ਤਰ੍ਹਾਂ ਕਹਿੰਦੀਆਂ ਕਿ ਜੋ ਉਪ ਰਾਸ਼ਟਰਪਤੀ ਦਾ ਹੋਇਆ ਕੱਲ੍ਹ ਨੂੰ ਰਾਸ਼ਟਰਪਤੀ ਦਾ ਵੀ ਆ ਸਕਦਾ ਅਸਤੀਫਾ,
ਠੀਕ ਹੈ।
ਤੇ ਜਿਹੜੇ ਪਚੱਤਰ ਸਾਲ ਵਾਲੇ ਹੋ ਰਹੇ ਨੇ ਉਹ ਇੱਧਰ ਨੂੰ ਵੀ ਜਾ ਸਕਦੇ ਨੇ, ਇਹ ਵੀ ਚਰਚਾਵਾਂ ਤੁਰ ਪਈਆਂ।
ਹੂੰ।
ਤੇ ਸਤੰਬਰ ਚ ਵੈਸੇ ਪ੍ਰਧਾਨ ਮੰਤਰੀ ਮੋਦੀ ਨੇ ਵੀ ਪਚੱਤਰ ਸਾਲ ਦੇ ਹੋ ਜਾਣਾ, ਪਰ BJP ਵਿੱਚ ਜੋ ਕੁਝ ਵੀ ਹੁੰਦਾ ਹੈ ਉਸ ਨੂੰ ਬਾਹਰ ਨਹੀਂ ਆਉਣ ਦਿੱਤਾ ਜਾਂਦਾ, ਖਿਲਾਰਾ ਨਹੀਂ ਪੈਣ ਦਿੱਤਾ, ਹੈ ਨਾ।
ਹੋ ਜਾਣਾ, ਸਹੀ ਹੈ। ਸਹੀ, ਬਿਲਕੁਲ। ਹੂੰ। ਜੀ।
ਇਹ ਕੁੰਡਾ ਅਜੇ ਉਹਨਾਂ ਦਾ ਖਾਸਾ ਮਜ਼ਬੂਤ ਹੈ, ਜਿਹੜਾ ਸੰਘ ਵਾਲਾ, ਜਿਹੜਾ ਮਤਲਬ ਕਿ ਉਹਨਾਂ ਨੂੰ ਪਰਪੱਕ ਕਰਕੇ ਰੱਖਦਾ ਜਾਂ ਤਾਂ ਜਾਂ ਮਜ਼ਬੂਤ ਇੰਨਾ ਕਰਕੇ ਰੱਖਦਾ, ਜਾਂ ਉਹਨਾਂ ਦੇ ਲੂਪ ਹੋਲ ਇੰਨੇ ਆਪਣੇ ਕੋਲ ਸੰਭਾਲ ਕੇ ਰੱਖਦਾ ਕਿ ਉਸਕਦੇ ਨਹੀਂ ਗੇ।
ਹੂੰ ਹੂੰ ਹੂੰ।
ਸੋ ਇਹ ਇਹ ਨਹੀਂ ਪਤਾ ਜੀ ਕਿ ਇਹ ਮਾਮਲਾ ਉਪ ਰਾਸ਼ਟਰਪਤੀ ਤੱਕ ਰੁਕੂਗਾ ਜਾਂ ਰਾਸ਼ਟਰਪਤੀ ਤੱਕ ਜਾਊਗਾ ਜਾਂ ਨਹੀਂ ਜਾਊਗਾ, ਜਾਂ ਪ੍ਰਧਾਨ ਮੰਤਰੀ ਦੀ ਕੁਰਸੀ ਜਾਂ ਹੋਰ ਮੰਤਰੀ ਦੀ ਕੁਰਸੀਆਂ ਦੀ ਅਦਲਾ ਬਦਲੀ ਹੋਊਗੀ ਜਾਂ ਨਹੀਂ ਹੋਊਗੀ। ਪਰ ਇੰਨਾ ਜ਼ਰੂਰ ਹੈ ਜੀ ਕਿ ਅਸਤੀਫਾ ਇਹ ਸਿਹਤ ਨਹੀਂ, ਸਿਆਸੀ।
ਜੀ, ਤੁਸੀਂ ਆਰ ਐਸ ਐਸ ਦੀ ਜਿਹੜੀ ਆ ਮਜ਼ਬੂਤੀ ਦੇਖ ਲਓ ਵੀ ਉਹਨਾਂ ਨੇ ਆਪਦੇ ਖੇਮੇ ਦੇ ਬੰਦੇ ਨੂੰ, ਚਾਹੇ ਉਹ ਉਪ ਰਾਸ਼ਟਰਪਤੀ ਕਿਉਂ ਨਾ ਹੋਵੇ, ਜੇ ਉਹਨਾਂ ਦਾ ਇਸ਼ਾਰਾ ਹੋ ਜੇ ਤਾਂ ਉਹਦੀ ਮਜਾਲ ਨਹੀਂ ਕਿ ਉਹ ਆਪਦੀ ਗੱਲ ਤੋਂ ਟਲ ਜਾਵੇ ਕਿਸੇ ਮਾਮਲੇ ਤੇ। ਜੀ ਸ਼ਰਮਾ ਜੀ, ਨਾਲ ਖਾਸ ਖਬਰਾਂ ਤੇ ਖਾਸ ਜਾਣਕਾਰੀਆਂ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ। ਪ੍ਰੋਗਰਾਮ Khabar Te Nazar ਨੂੰ ਆਪਾਂ ਇੱਥੇ ਹੀ ਸਮਾਪਤ ਕਰਾਂਗੇ। ਤੁਹਾਡਾ ਸਾਰਿਆਂ ਦਾ ਵੀ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ। ਜੁੜੇ ਰਹੋ Punjabi Radio U S A ਦੇ ਨਾਲ।